ਉਤਰੋ ਹੁਣ ਤੁਸੀਂ। ਚਾਚੀ ਆ ਲੈ ਆਏ ਇਹਨਾਂ ਨੂੰ ਮੈਂ।
ਚਾਚੀ ਨੂੰ ਤਾਂ ਨਾ ਬੁਲਾ ਬਈ।
ਬੁਲਾਵਾ ਕਿਉਂ ਨਾ?
ਜਾ, ਉੱਤਰ ਜਾ।
ਉਤਰੋ ਥੱਲੇ।
ਗੱਲ ਸੁਣੋ, ਤੁਸੀਂ ਗਈਆਂ ਕਿੱਥੇ ਸੀ ਪੁੱਤੇ, ਗਈਆਂ ਕਿੱਥੇ ਸੀ?
ਚਾਚੀ ਲਿਆਉਣੇ ਕਿੱਥੋਂ ਨੇ? ਉੱਥੇ ਪਾਰਕ 'ਚ ਬੈਠੀਆਂ ਸੀ ਦੋ ਜਣੀਆਂ, ਝੂਲਿਆਂ ਤੇ ਖੇਡੀ ਜਾਂਦੀਆਂ ਸੀਗੀਆਂ। ਜੇ ਤਾਂ ਵਿਚਾਰੀਆਂ ਪਿੰਡੋਂ ਬਾਹਰ ਗਈਆਂ ਹੁਣ ਫਿਰ ਤਾਂ ਹੋਵੇ, ਅੱਜ ਪਹਿਲੇ ਦਿਨ ਗਿਆ ਸੀ ਉੱਥੇ ਤਾਂ ਖੇਡੀ ਜਾਂਦੀਆਂ ਸੀ ਲੈ।
ਕੋਈ ਨਾ ਪੁੱਤ, ਇਹਨਾਂ ਨੂੰ ਤਾਂ ਮੈਂ ਪੁੱਛਦੀ ਆ।
ਚਾਚੀ ਤੂੰ ਕੀ ਪੁੱਛਦੀ ਆ? ਚਾਚੀ ਉਹ ਚਾਚੀ ਨਾ ਨਾ ਚਾਚੀ ਨਾ ਪਰੇ ਆ ਆਪਣੀ ਚਾਚੀ ਭੱਜ ਕੇ।
ਹੈਂ? ਬੀਬੀ ਨਹੀਂ
ਚਾਚੀ ਕੀ ਕਰੀ ਜਾਨੀ ਇੱਧਰ? ਕੀ ਹੋ ਰਿਹਾ ਤੈਨੂੰ ਇਹ?
ਨਹੀਂ ਕਰਾਂ ਕਿਵੇਂ ਨਾ, ਪਾਰਕ ਦੇ ਵਿੱਚ ਦੱਸ ਕੀ ਕਰਦੀਆਂ ਸੀ ਇਹ ਬੈਠੀਆਂ?
ਨਾ ਪਾਰਕ 'ਚ ਇਹ ਕਿਹੜਾ ਕਿਸੇ ਮੁੰਡੇ ਨਾਲ ਬੈਠੀਆਂ ਦੀ?
ਇਹ ਗਈਆਂ ਕੀ ਲੈਣ ਸੀ?
ਤੇ ਕੁੜੀਓ ਚਲੋ ਅੰਦਰ, ਤੁਹਾਡੀ ਵੀ ਗੁੱਤਨੀ 'ਚ ਪੈਣ ਵਾਲੇ ਨਹੀਂ। ਚੱਲ ਨੀ ਅੰਦਰ, ਅੰਦਰ ਵਗ ਜਾ।
ਇਹ ਆ ਗਈ ਵੱਡੜ
ਚੱਲ ਬਾਗ ਅੰਦਰ ਬਾਗ ਜਾ।
ਚੱਲ ਤੂੰ ਬੱਸ ਕਰ, ਉਹਨਾਂ ਜਦੇ ਹੱਥ ਚੱਕਣ ਲੱਗ ਜਾਂਦੀ ਆ, ਜਵਾਨ ਹੋਈਆਂ ਹੋਈਆਂ ਨੇ ਉਹ।
ਗਈ। ਹਾਂ, ਤੁਹਾਡੇ ਘਰੇ ਵਗ ਜਾਂਦੀਆਂ ਫਿਰ ਵੀ ਮੈਂ ਕਹਿੰਦੀ ਆ ਵੀ ਘਰ ਚ ਤਾਂ ਬੈਠੀਆਂ ਨਹੀਂ।
ਕਮਾ ਲਿਆਇਆ ਕਰ ਕਦੇ, ਕਾਹਨੂੰ ਨਿਆਣੇ ਆਏ ਭੱਜਣ।
ਮੈਂ ਮਗਰ ਇੰਨਾ ਭੱਜੀਆਂ ਇਹਨਾਂ ਦੇ, ਇੰਨਾ ਭੱਜੀਆਂ, ਮੈਨੂੰ ਇਹਨਾਂ ਨੇ ਥਕਾਤਾ ਨਪੁੱਤੀਆਂ ਨੇ।
ਮੇਰੀ ਗੱਲ ਸੁਣ, ਇਦੂ ਬਾਅਦ ਤੈਨੂੰ ਇਹੋ ਜਿਹਾ ਕੋਈ ਲਾਂਭਾ ਨਹੀਂ ਆਉਂਦਾ।
ਹਾਂ,
ਤੂੰ ਇਹਨਾਂ ਦਾ ਛੇ ਛੇਤੀ ਵਿਆਹ ਕਰ ਦੇ।
ਕੋਈ ਨਹੀਂ ਕਰੂੰਗੀ ਵਿਆਹ ਹਜੇ, ਦੇਖਾਂਗੇ।
ਹਾਂ ਦੇਖ
ਦੇਖਾਂਗੇ।
ਹੋਰ
ਚਾਚੀ ਤੈਂ ਮੇਰੇ ਨਾਲ ਕੀ ਵਾਅਦਾ ਕਰਿਆ ਸੀ ਭਲਾ?
ਕਿਉਂ, ਕੀ ਗੱਲ ਆ? ਇਹ ਤੁਹਾਡੀ ਕਾਰਵਾਈ ਹੋਊਗੀ ਵੀ ਤੁਸੀਂ ਘਰੋਂ ਭੱਜੋ, ਫਿਰ ਬੇਦੀ ਹਾਂ ਕਰ ਦੂ। ਸਭ ਸਮਝ ਕੇ ਮੈਂ ਗੱਲਾਂ ਇਹ
ਚਾਚੀ
ਹਾਏ ਨੀ ਕਿੰਨੀ ਕੁੱਤੇ ਦੀ ਵੱਡੀ ਹੋਈ ਜਨਾਨੀ ਨੀ, ਕਿੰਨੀ ਕੁੱਤੇ ਦੀ ਵੱਡੀ ਤੂੰ ਜਨਾਨੀ।
ਸਾਰੇ ਚਲਿੱਤਰ ਤੂੰ ਗੇੜਦੀਆਂ। ਹਾਂ, ਮੈਂ ਆਹ ਹੈਗੀ ਕੁੱਤੇ ਦੀ ਵੱਡੀ ਤਾਂ ਇਹਨੇ ਕੀਤਾ ਜਿਹੜਾ ਵੀ ਕੁਛ ਕੀਤਾਗਾ।
ਹਾਂ ਮੇਰੀ ਗੱਲ ਸੁਣ ਲੈ ਚਾਚੀ, ਲੜਾਈ ਹੋਊਗੀ ਤੇਰੀ ਮੇਰੇ ਨਾਲ, ਮੇਰੀ ਮਾਂ ਤੱਕ ਜਾਣ ਦੀ ਕੋਈ ਲੋੜ ਨਹੀਂ। ਉਹਦੇ ਤਾਂ ਤੇਰੀ ਸੰਗੀ ਮੈਂ ਦੱਬੀ ਨਹੀਂ, ਅੱਜ ਜ਼ਰੂਰ ਦੱਬ ਦੂੰਗੀ।
ਮੇਰੀ ਗੱਲ ਸੁਣ ਲੈ, ਉਂਗਲ ਜੀ ਨਾ ਕਰ ਕੁੜੀਏ ਮੇਰੇ ਬਣੀ। ਹਾਂ, ਤੇਥੋਂ ਵੱਡੀ ਐ, ਆਪਦੀ ਮਾਂ ਬਣੀ ਕਰੇ ਤੇ ਬਣੀ ਨਪੁੱਤੀ ਬਣੀ।
ਫੇਰ
ਇਸ ਨੇ ਮੇਰੇ ਕੁੜੀਆਂ ਭਜਾਈਆਂ ਨੇ ਵੀ ਫਿਰ ਵਿਆਹ ਕਰ ਦਾਂਗੇ, ਵਿਚੋਲਗੀ ਲੈ ਲਾਂਗੇ। ਕਿੰਨੇ ਕ ਪੈਸੇ ਲਵੇਂਗੀ ਮੇਰੇ ਕੋਲ ਕੁੜੀਆਂ ਦੇ?
ਨਾ ਨਾ ਤੈਨੂੰ ਸ਼ਰਮ ਤਾਂ ਨਹੀਂ ਆਈ?
ਹਾਂ
ਚੰਗਾ ਤੇਰੇ ਗੱਲ ਮੰਨ ਕੇ ਅਸੀਂ ਫੋਨ ਕਰੇ ਤੇ ਆਏ, ਤੂੰ ਸਾਨੂੰ ਚੰਗਾ ਪ੍ਰਸ਼ਾਦ ਦੇ ਰਹੀ ਐ।
ਨੀ, ਤੁਹਾਨੂੰ ਸਾਰਾ ਪਤਾ ਸੀ ਵੀ ਅਸੀਂ ਤਾਂ ਭਜਾਈਆਂ ਉੱਥੇ ਬਿਠਾਇਆ ਇਹ ਕੁੜੀਆਂ ਨੂੰ ਵੀ ਮੁੜ ਕੇ ਲੈ ਆਵਾਂਗੇ, ਸਾਨੂੰ ਤਾਂ ਬੁਲਾਊਗੀ ਇਹ।
ਇਹਨੂੰ ਚੁੱਪ ਕਰਾ ਲਓ,
ਹਾਂ,
ਚਾਚੀ ਤੂੰ ਇਹੋ ਜਿਹੀਆਂ
ਕਰਾ ਲਓ।
ਇਹ ਨਾ ਇਹਦੀ ਜੀਭ ਜੀ ਜ਼ਿਆਦਾ ਹੀ ਹੈ,
ਗੱਲਾਂ ਕਰੀ ਜਾਨੀ ਐ।
ਚੁੱਪ ਕਰ।
ਚੱਲਦੀ ਨਹੀਂ, ਵੱਢ ਕੇ ਰੱਖ ਦਾਂਗੇ,
ਨਾ ਨਾ
ਮੇਰੀ ਗੱਲ ਸੁਣ,
ਜ਼ਿਆਦਾ ਹੀ ਬੋਲਦੀ ਆ।
ਨਾ ਨਾ ਨਾ।
ਚੁੱਪ ਕਰ ਜਾ।
ਮੈਂ ਤਾਂ ਕਰਦੀ ਨਹੀਂ ਚੁੱਪ,
ਨਹੀਂ, ਚੁੱਪ ਕਰ ਜਾ, ਤੂੰ ਆਪਦੇ ਜਾ ਘਰੇ ਜਾ।
ਚੱਲ ਲਵਪ੍ਰੀਤ,
ਮੈਂ ਤਾਂ ਜਾਂਦੀ ਨਹੀਂ ਆ।
ਹਾਂ,
ਨਾ ਅਸੀਂ ਤਾਂ ਆਪਣੇ ਘਰੇ ਬੈਠੇ
ਲਵਪ੍ਰੀਤ ਚੱਲੇ ਘਰੇ।
ਤੂੰ ਜਾ
ਤੂੰ ਸਾਨੂੰ ਬੁਲਾਉਂਦੀ ਸੀ।
ਲਵਪ੍ਰੀਤ
ਹੈਗੀ ਨਹੀਂ।
Lovepreet,
ਨਾ, ਤੂੰ ਕੀ ਦੱਸ,
ਹਾਂ
Lovepreet ਆ ਜਾ ਪੁੱਤ, ਕਾਹਨੂੰ ਮੱਥਾ ਲਾਉਣੀ ਆ?
ਮੈਂ ਗੱਲ ਤੈਨੂੰ ਸ਼ਰਮ ਨਹੀਂ ਆਉਂਦੀ?
ਚੱਲ
ਆ ਜਾ, ਮੈਂ ਤੂੰ ਵੀ ਆਇਆ, ਆ ਜਾ।
ਆ
ਚੱਲ ਚੱਲ।
ਕਾਹਨੂੰ ਲੜਦੇ ਹੋ?
ਕੰਜਰੀ ਕਰਾਉਂਦੀ ਆ, ਲੰਡਰ ਆ ਕਰਾਉਂਦੀ ਹੈਗੀ। ਇਹਦੇ ਸਾਰੇ ਘਰ ਪੱਟ ਤੇ ਘਰ ਘਰ ਫਿਰਦੀ ਰਹਿੰਦੀ ਆ ਗੱਲਾਂ ਕਰਦੀ। ਹਾਂ, ਨਹੀਂ
ਦਾ ਘਰ ਪੱਟ
ਓਏ ਨਾ
ਤੂੰ
ਤੂੰ ਹਟਦੀ ਹੈਗੀ
ਲਵਪ੍ਰੀਤ,
Lovepreet ਕਿਉਂ ਪਾਗਲ ਹੋਈ ਲੜੇ?
ਦੇਖ ਦੇਖ
Lovepreet ਚੱਲ
ਚਾਚੀ ਤੂੰ ਜਾ ਅੰਦਰ, ਅੰਦਰ ਜਾ।
ਕੁੱਤੀ ਜਨਾਨੀ
ਗੱਲ ਸੁਣ ਬੇ,
ਲੈ ਲੈ ਪੁੱਤ ਬੇ,
ਚੱਲ
ਤੂੰ ਤਾਂ ਤੂੰ ਤਾਂ
ਹਾਂ ਲੰਡਰ ਜਾਂਦੀ ਹੈ ਮੇਰੀ ਮਾਂ ਨੂੰ ਇਹ।
ਕੋਈ ਗੱਲ ਨਹੀਂ, ਜੇ ਚਲੇ ਜਾ ਹੁਣ ਤਾਂ ਬਥੇਰਾ ਜਲੂਸ ਕਰਤਾ।
ਇਹ ਜਾ ਇੱਥੇ ਕੀ ਲੈਣ ਆਈ ਆ ਮੇਰੇ ਘਰ?
ਤੇਰਾ ਬੰਦਾ ਕਿਉਂ ਛੱਡ ਕੇ ਗਿਆ ਤੀ?
ਮੈਂ ਕਿਉਂ ਜਲੂਸ ਕੱਢਿਆ?
ਨਹੀਂ
ਕਿਉਂ ਗਿਆ ਤੀ?
ਓਏ
ਨਹੀਂ, ਇਹਨੂੰ ਕਰਾ ਦੇ ਹੋਰ
ਕਰਤੂਤਾਂ ਦਾ ਪਤਾ ਤੀ ਕਰਤੂਤਾਂ ਦਾ।
ਓਏ ਲੋਕ ਕੀ ਕਹਿਣਗੇ?
ਨਹੀਂ ਆ ਸਾਹਮਣੇ ਵੇ।
ਚਾਚੀ ਵਗ ਜਾ ਅੰਦਰ, ਵਗ ਜਾ।
ਤੈਨੂੰ ਨਹੀਂ ਪਤਾ ਪੁੱਤ, ਤੂੰ ਤਾਂ ਕੱਲ ਵਿਆਹੇਗਾ, ਇਹ ਕੀ ਕੁਛ ਕਰਦੀ ਹੈਗੀ। ਹਾਂ, ਮੇਰਾ ਬੰਦਾ ਘਰੋਂ ਕਢਾਤਾ ਇਹਨੇ ਨਪੁੱਤੀ ਨੇ। ਇਹ ਮਰ ਜੇ ਇਹ ਜੀ, ਕਿੱਥੇ ਪਾਪ ਲੱਗਿਆ ਮੈਨੂੰ ਘਰੋਂ ਆ ਕੇ ਢਾਉਣ ਲੱਗ ਗਏ। ਹੁਣ ਆ ਜੇ ਰਿਸ਼ਤੇ ਲੈਣਾ, ਬਣੇ ਰਿਸ਼ਤਿਆਂ ਦੇ ਇਹਨਾਂ ਨੂੰ ਆ ਵੀ ਕੁੜੀਆਂ ਵੇਚ ਕੇ ਪੈਸੇ ਲੈ ਲਾਂਗੇ। ਆਏ ਆ, ਹਾਏ ਬੇ ਰੱਬਾ, ਪੁੱਤੀਆਂ ਨੂੰ ਨਿਕਲ ਗਈਆਂ, ਇਹਨਾਂ ਨੂੰ ਵੜਨ ਦੇ ਹੁਣ, ਇਹਨਾਂ ਨੂੰ ਦੇਉ ਤਨੇਸਰੀ।
ਓਏ ਹਾਏ, ਕਿੱਥੇ ਗਈਆਂ ਸੀ?
ਆਏ ਬੀਬੀ, ਆ ਲੈ ਕੇ ਗਈ ਸੀ ਮੈਨੂੰ।
ਦੱਸ ਦੱਸ, ਕਿੱਥੇ ਗਈਆਂ? ਇਹ ਲੈ ਕੇ ਗਈ ਸੀ?
ਹਾਂ,
ਇਹ ਮੈਂ ਕਦੋਂ ਲੈ ਕੇ ਗਈ ਆ ਬੀਬੀ? ਮੈਂ ਨਹੀਂ ਲੈ ਕੇ ਗਈ, ਮੈਨੂੰ ਇਹ ਲੈ ਕੇ ਗਈ ਐ। ਬੀਬੀ, ਮੈਨੂੰ ਇਹ ਲੈ ਕੇ ਗਈ ਸੀ।
ਨਾ ਤੂੰ ਮੈਨੂੰ ਤੂੰ ਮੈਨੂੰ ਤੂੰ ਮੈਨੂੰ ਦੱਸਿਆ ਨਹੀਂਗਾ, ਤੂੰ ਮੈਨੂੰ ਦੱਸਿਆ ਨਹੀਂ ਵੀ ਇਹ ਲੈ ਕੇ ਜਾਂਦੀ ਆ।
ਉਂਗਲਾਂ ਲਾਉਂਦੀ ਰਹਿੰਦੀ ਹੈ ਮੈਨੂੰ।
ਫਿਰ ਮੈਨੂੰ ਐ ਸੀ ਮੈਂ ਵੀ ਕਿਵੇਂ ਆਊਗੀ।
ਮੈਂ ਨਹੀਂ ਬੀਬੀ ਲੈ ਕੇ ਗਈ, ਉਂਗਲਾਂ ਲਾਉਂਦੀ ਹੈ ਮੈਨੂੰ ਇਹ ਜਾਣ ਕੇ।
ਝੂਠ ਮਾਰਦੀ ਐ ਬੀਬੀ, ਤੂੰ ਇਹਦੀ ਗੱਲ ਕਿਉਂ ਸੁਣਦੀ ਐ?
ਹਾਏ ਨੀ, ਮੈਨੂੰ ਤਪਾ ਲਿਆ ਤੁਸੀਂ, ਕਿੱਥੇ ਮੇਰਾ ਲਹੂ ਪੀਤਾ। ਨਾਲੇ ਉਹ ਸਰੀਕਣੀ ਸੌ ਸੌ ਕੁਛ ਬੋਲ ਕੇ ਗਈ ਹੈਗੀ, ਨਾਲੇ ਉਹਦੀ ਕੁੜੀ
ਨਹੀਂ ਬੀਬੀ, ਬਿੰਦ ਬਿੰਦ ਕੁੱਟ ਪੱਟੇ ਦਿੰਦੀ ਐ।
ਤੇ ਦੇ ਮੈਂ ਨਾ ਨਿਕਲ ਗਿਆ ਫਿਰ ਦੋ ਬਾਹਰ।
ਨਿਕਲੀਆਂ ਕਦੋਂ ਆ ਅਸੀਂ?
ਅਸਾਂ
ਤੇ ਉੱਥੇ ਕੀ ਕਰਨ ਗਈਆਂ ਸੀ?
ਘੁੰਮਣੇ ਗਏ ਸੀ ਅਸੀਂ ਤਾਂ।
ਘੁੰਮਣ ਨੂੰ ਚੰਡੀਗੜ੍ਹ
ਨਾਲੇ ਅਸੀਂ
ਆ ਭਾਲਣ ਗਏ ਸੀਗੇ
ਕੀ
ਆਓ।
ਆ ਟੌਪਸ ਜੀ।
ਟੌਪਸ ਕੀ ਬਣ ਗਏ ਸੀ? ਮੈਂ ਤਾਂ ਜਿੱਥੇ ਤੁਸੀਂ ਮੈਨੂੰ ਭੇਜਿਆ ਸੀ, ਮੈਂ ਤਾਂ ਉੱਥੇ ਭੱਗ ਗਈ ਸੀਗੀ। ਉਹ ਉਹ ਤਾਂ ਮੁੱਕਰ ਗਿਆ, ਕਦੇ ਲਿਆ ਤੇਰੀਆਂ ਕੁੜੀਆਂ ਨੂੰ।
ਫਿਰ ਕੀ ਕਹਿੰਦਾ ਉਹ? ਫਿਰ ਅਗਲਾ ਮੁੱਕਰ ਗਿਆ, ਕੀ ਕਰੀਏ ਹੁਣ ਅਸੀਂ?
ਉਹ ਤਾਂ ਮੇਰੇ ਗਲ ਪੈ ਗਿਆ।
ਫਿਰ ਸਾਨੂੰ ਕੀ ਪਤਾ, ਉਹੀ ਲੈ ਕੇ ਗਿਆ ਹੋਣਾ ਚੱਕ ਕੇ।
ਤੂੰ ਹੈਗੀ ਇਹੀ ਜਿਹੀ ਬੀਬੀ ਗਲ ਪਵਾਉਣ ਵਾਲੀ।
ਹਾਂ
ਅੱਛਾ, ਮੈਂ ਇਹੋ ਜਿਹੀਆਂ ਹੈ ਨਹੀਂ, ਤੂੰ ਲੈ ਕੇ ਗਈ ਸੀ? ਤੂੰ ਮੈਨੂੰ ਦੱਸ।
ਮੈਂ ਨਹੀਂ ਲੈ ਕੇ ਬੀ- ਮੈਂ ਨਹੀਂ, ਇਹਨੇ ਕਿਹਾ ਤੇ ਇਹਨੇ ਉਂਗਲ ਲਾਈ ਤੇ ਮੈਨੂੰ ਕਹਿੰਦੀ ਬੀਬੀ ਕੁਛ ਨਹੀਂ
ਨਹੀਂ,
ਬੀਬੀ, ਮੈਂ ਕਦੋਂ
ਕਹਿੰਦੀ।
ਇਹਨਾਂ ਨੇ ਲਹੂ ਪਿਰਖਾ ਨੂੰ ਨਪੁੱਤੀਆਂ ਨੇ ਮੈਨੂੰ ਕਮਲੇ ਹੀ ਬਣਾਤਾ।
ਉਂਗਲ ਲਾਈ ਹੈਗੀ?
ਨਹੀਂ ਇਹਨਾਂ ਨੇ ਨੇ ਮਰ ਜਾਣ ਦੋਨੇ ਹੀ, ਮੈਂ ਤਾਂ ਕਹਿੰਦੀ ਆ। ਨਪੁੱਤੀਆਂ ਨੇ ਮੈਨੂੰ ਕਮਲੇ ਕਰ ਰੱਖਿਆਗਾ, ਇਹਨਾਂ ਮਰਨ ਨਾ ਮਗਰੋਂ ਲੈਣ।
ਹੁਣ
ਬੀਬੀ, ਤੈਨੂੰ ਸੱਚੀ ਗੱਲ ਦੱਸਾਂ, ਮੈਨੂੰ ਇਹ ਲੈ ਕੇ ਗਈ ਸੀ। ਕੁੱਟੀ ਮੈਨੂੰ ਜਾਂਦੀ ਆ ਤੂੰ।
ਹਾਏ ਕਿੱਡੀ ਖਰਾਬ ਐ ਬੀਬੀ। ਮੈਨੂੰ ਇਹਨੇ ਕਿਹਾ ਹੈ, ਕਹਿੰਦੀ ਕੁਛ ਨਹੀਂ ਕਹਿੰਦੀ ਬੀਬੀ, ਆਪਾਂ ਵਗ ਜਾਂਦੇ, ਇਹਦੇ ਪਿੱਛੇ ਲੱਗ ਕੇ ਭਾਗੀ।
ਬੀਬੀ, ਝੂਠ ਬੋਲਦੀ ਐ ਇੰਨੇ।
ਤੁਸੀਂ ਮੈਨੂੰ ਸੱਚੀ ਗੱਲ ਦੱਸੋ ਵੀ ਗਈਆਂ ਕਿੱਥੇ ਸੀ? ਉਹਨਾਂ ਦਾ ਪ੍ਰਾਹੁਣਾ ਤਾਂ ਸੌ ਪੜਦਾ ਪਾਊਗਾ, ਬੇਇੱਜ਼ਤੀ ਮੇਰੀ ਹੁੰਦੀ ਆ।
ਕਿਤੇ ਨਹੀਂ ਗਈਆਂ।
ਫਿਰ ਕਿੱਥੇ ਕੱਢਣ
ਅਸੀਂ ਤਾਂ ਖੇਡਣ ਗਈਆਂ ਸੀ।
ਇਹ ਆਹ ਲੱਭਣ ਗਏ ਤੀ ਕਾਂਟੇ
ਗਈਆਂ? ਕਿੱਥੇ? ਉਹ ਪਾਰਕ ਬਾਗ ਚ
ਪਾਰਕ। ਓਹੋ, ਪਾਰਕ 'ਚ ਤਾਂ ਅਸੀਂ ਊਂ ਬਾਗੀਆਂ ਲੱਭਦੀਆਂ ਲੱਭਦੀਆਂ, ਅਸੀਂ ਊਂ ਥੋੜੀ ਜਾਂਦੀਆਂ ਸੀ ਪਾਰਕ 'ਚ।
ਨੇ ਉਹ ਨਾ ਸੜਕ ਤੇ ਪੈਸੇ ਡਿੱਗੇ ਵੀ ਤੁਹਾਨੂੰ ਆ ਜਾਂਦੇ।
ਸਾਨੂੰ ਐ ਤੇ ਕੀਤਾ ਚੋਰ ਫੇਰ ਫਿਰਦਾ ਹੋਵੇ ਪਿੰਡ 'ਚ, ਫੜ ਲਾਂਗੇ ਉੱਪਰੋਂ ਜਾ ਕੇ।
ਚੋਰ ਕੋਲ ਤਾਂ ਮੈਂ ਗਈ ਸੀ, ਚੋਰ ਨੇ ਤਾਂ ਸੌ ਕੁਛ ਬੋਲਿਆ, ਗਾਹਾਂ ਬਾਹਾਂ ਮਰੋੜ ਲਈਆਂ ਮੇਰੀਆਂ ਉਹਨੇ।
ਫਿਰ ਉਹ ਤਾਂ ਅਗਲਾ ਅਸੀਂ ਘਰੋਂ ਨਿਕਲਦਾ ਦੇਖਿਆ ਹੈ। ਹੁਣ ਐ ਥੋੜੀ ਵੀ ਉਹੀ ਲੈ ਕੇ ਗਿਆ ਹੋਊਗਾ।
ਨਾ ਬੀਬੀ, ਚੋਰ ਚੋਰੀ ਕਰਕੇ ਮੰਨੂਗਾ।
ਹਾਂ,
ਫਿਰ ਘਰੇ ਤਾਂ ਆਪਣੇ ਉਹੀ ਆਇਆ ਜੋ ਤੁਸੀਂ ਦੇਖਿਆਗਾ, ਉਹ ਮੁੱਕਰ ਗਿਆ। ਬਈ ਥਾਣੇ ਰਾਪਟ ਲਿਖਾਉਣੀ ਪਊ ਉਹਦੇ ਤਾਂ ਵਾਸਤੇ ਤਾਂ।
ਜਾ ਬੀਬੀ, ਵਗ ਜਾ
ਕਿੱਥੇ ਵਗ ਜਾ?
ਥਾਣੇ ਚ, ਨਾਲੇ ਅਸੀਂ ਵਗ ਜਾਂਦੇ ਆ, ਜਾ ਹਨਾ ਜੀ?
ਮੈਨੂੰ ਪਾਣੀ ਪੀ ਲੈਣ ਦੇ ਕਰਾਂ।
ਨਾਲੇ ਥਾਣਾ ਦੇਖ ਆਵਾਂਗੇ।
ਹਾਂ।
ਤੁਹਾਡਾ ਬੇੜਾ ਬਾਈ ਜੇ ਤੁਹਾਡਾ, ਇਹ ਕਸ ਰਹਿੰਦੀ ਹੈ ਥਾਣੇ ਜਾਣ ਦੀ। ਨੀ ਪੁੱਤ ਕੋ ਪੁਲਿਸ ਵਾਲੇ ਹੁੰਦੇ ਨੇਗੇ ਢੇਕੀਆਂ ਥਾਣਿਆਂ ਦੀਆਂ। ਕੋਈ ਨਾ, ਤੁਹਾਨੂੰ ਨਾਲ ਲੈ ਕੇ ਜਾਊਂ ਉੱਥੇ, ਪੁਲਿਸ ਵਾਲਿਆਂ ਨੂੰ ਕਹੂੰਗੇ ਪਹਿਲਾਂ ਇਹਨਾਂ ਨੂੰ ਲੰਮੇ ਪਾ, ਇਹ ਦੱਸਣਗੇ ਟੂਮਾ। ਠੀਕ ਹੈ? ਕਿਵੇਂ ਸੈਨ ਮਸੈਨੀ ਹੁੰਦੀਆਂ ਨਪੁੱਤੀਆਂ, ਉਹ ਉਹਨੇ ਕਰ ਲਿਆ, ਉਹਨੇ ਕਰ ਲਿਆ।
ਵਗ ਜਾਂਗੇ ਕੋਈ ਨਾ।
ਇਹ ਕੀ ਹੈ? ਤੂੰ ਕਿੱਡੀ ਚਲਾਕ ਹੈ।
ਏ ਗੱਲ ਸੁਣ ਮੇਰੀ, ਬੀਬੀ ਦੀਆਂ ਗੱਲਾਂ 'ਚ ਨਹੀਂ, ਇਹ ਮੈਂ ਇੱਕ ਨਾ ਨਾਟਕ ਦੇਖਦੀ ਹੁੰਨੀ ਆ, ਉਹ 'ਚ ਐ ਕਹਿੰਦੇ ਹੁੰਦੇ ਨੇ ਡਰ ਕੇ ਆਗੇ ਜੀਤ ਹੈ। ਜੇ ਆਪਾਂ ਹੁਣ ਹੀ ਡਰ ਗਏ ਨਾ ਤਾਂ ਬੀਬੀ ਫਿਰ ਐਂ ਕਰਿਆ ਕਰੂ ਆਪਣੇ ਨਾਲ।
ਇਹ ਬੱਸ ਕਰੇ ਤੂੰ, ਉਂਗਲਾਂ ਲਾ ਕੇ ਛਿੱਤਰ ਮੇਰੇ ਪਵਾ ਦਿੰਨੀ ਐ। ਆਈ ਵੱਡੀ ਡਰ ਕੇ ਆਗੇ ਜੀਤ ਹੈ।
ਬਸ ਡਰ ਵੀ ਗਈ ਮੈਂ ਤਾਂ, ਉਹੀ ਨਹੀਂ ਡਰਦੀ ਕਿਸੇ ਤੋਂ। ਨਾਲੇ ਕਹਿੰਦੇ ਹੁੰਦੇ ਆ ਨਾ, ਜੇ ਕੁਛ ਪਾਉਣਾ ਉਹਦੇ ਖਾਤਰ ਕੁਛ ਖੋਣਾ ਵੀ ਪੈਂਦਾ ਹੁੰਦਾ। ਫਿਰ ਕੀ ਹੋ ਗਿਆ ਇਹ ਦੋ ਲਫੇੜੇ ਪੈ ਗਏ ਤੇਰੇ?
ਅੱਛਾ, ਦੋ ਲਫੇੜੇ ਪਏ ਨੇ।
ਹਾਂ।
ਇਹ ਤੂੰ ਉਂਗਲਾਂ ਲਾ ਕੇ ਕਢਵਾ ਮੈਨੂੰ ਦਿੰਨੀ ਆਈ ਵਾਰ। ਮੇਰੇ ਪਿੱਛੇ ਕਾਹਤੋਂ ਭੱਜੀ ਆਈ ਸੀ ਫਿਰ ਤੂੰ?
ਇਹ ਮੈਂ ਤਾਂ ਤੇਰੇ ਅੱਗੇ ਹੋ ਗਈ ਸੀ।
ਅੱਗੇ ਨਹੀਂ ਹੋਈ ਤੂੰ, ਮੇਰੇ ਪਿੱਛੇ ਹੋਈ ਤੀ ਵਿੱਚ।
ਨਹੀਂ ਹੋਈ, ਤੈਨੂੰ ਭੁਲੇਖਾ ਲੱਗ ਗਿਆ।
ਹਾਂ ਵੀ ਛਿੱਤਰ ਇਹਦੇ ਪੈ ਜਾਣਾ, ਭੁਲੇਖਾ ਨੀ ਮੈਨੂੰ ਪਿਆ।
ਨਾ ਮੈਂ ਅੱਗੇ ਹੋ ਗਈ ਤੀ, ਪਰ ਬੀਬੀ ਦੇ ਹੱਥ ਤੂੰ ਲੱਗ ਗਈ ਹੁਣ।
ਨਾ ਨਾ, ਧੋਖਾ ਕਰਦੀ ਆ ਬਈ ਤੂੰ ਆਈ ਵਾਰੀ ਮੇਰੇ ਨਾਲ।
ਹਾਂ। ਚੱਲ ਕੱਲੀ ਵਗ ਜਾ ਕਰੂੰਗੀ, ਨਾ ਜਾਇਆ ਕਰੀ।
ਕੱਲੀ ਵਗ ਜਾ ਕਰ, ਭੱਜ ਜਾ ਕਰ।
ਚੰਗੀ ਤੈਨੂੰ ਝੂਟੇ ਦਵਾ ਕੇ ਲਈਏ। ਝੂਟੇ ਕਿੰਨੇ ਦਵਾਏ ਨੇ ਤੈਨੂੰ?
ਮੈਂ ਤਾਂ ਲੈਂਦੀ ਨੀ ਝੂਟੇ।
ਇਹਨਾਂ ਨੇ ਆਪਾਂ ਜੀਜੇ ਨੂੰ ਝੂਟੇ ਦਿੱਤੇ ਸੀ
ਹੂੰ।
ਹਨਾ? ਉਹ ਤਾਂ ਜੀਜਾ ਭੋਲਾ ਵਿਚਾਰਾ, ਆਪਾਂ ਨੂੰ ਘਰੇ ਵੀ ਛੱਡ ਗਿਆ।
ਜੀਜੇ ਨੇ ਛਿੱਤਰ ਪਵਾ ਤੇ ਆ ਕੇ।
ਉਹ ਮੰਮੀ ਨੇ ਫੇਰ ਜਲੂਸ,
ਜੀਜੇ ਨੇ ਹੁਣ ਸਰ ਬੋਲ ਮਾਰਤਾ, ਕਹਿੰਦਾ ਚਾਚੀ ਆ ਆ ਗਈਆਂ, ਲੈ ਜਾ ਇਹਨਾਂ ਨੂੰ।
ਫੇਰ ਅਗਲੇ ਨੂੰ ਭੇਜਿਆ ਵੀ ਤਾਂ ਮੰਮੀ ਨਹੀਂ ਸੀ।
ਹੂੰ।
ਉਹ ਦੇਖ ਲੈ ਕਿੰਨੀ ਦੇਖ ਦਿੱਤੀ ਉਹਨਾਂ ਨੂੰ ਆਪਣੇ ਪਿੱਛੇ। ਉਹ ਵੀ ਹੁਣ ਨਜ਼ਾਰਾ ਬਾਲਾ ਆਇਆ ਅੜੀ ਅੱਜ ਹਨਾ।
ਇਹ ਨਜ਼ਾਰਾ ਤਾਂ ਆਇਆ, ਛਿੱਤਰ ਤਾਂ ਤੂੰ ਮੇਰੇ ਪਵਾ ਤੇ ਪਰ।
ਅਗਲੀ ਵਾਰੀ ਮੈਂ ਹੀ ਖਾ ਲੂੰਗੀ, ਵਾਅਦਾ ਕਰ ਲੈਨੀ ਆ।
ਤੂੰ ਖਾਂਦੀ ਨਹੀਂ। ਹੂੰ, ਮੈਂ ਨਹੀਂ ਵਾਅਦਾ ਕਰਦੀ ਤੇਰੇ ਨਾਲ। ਇਹ ਕਾ ਤੂੰ ਨਾਟਕ 'ਚ ਦੇਖ ਦੇਖ ਕੇ ਹੋਰੇ ਬਣਾਈ ਜੰਨੀ ਐ।
ਫਿਰ ਨਾ ਕਹੀਂ ਮੈਨੂੰ ਲੈ। ਇਹ ਹੋਰੇ ਨਹੀਂ ਬੁਲਾਉਂਦੀ, ਉਹ ਤਾਂ ਮੈਂ ਸਿੱਖ ਬੁਲਾਈ ਕੁਛ ਗਈ।
ਸਿੱਖ ਬੁਲਾਈ ਕੁਛ ਗਈ।
ਤੈਨੂੰ ਵੀ ਦਿਖਾ ਦੂੰਗੀ ਨਾਟਕ।
ਕਦੋਂ ਦਿਖਾਏਂਗੀ ਹੋਰਾ?
ਆਪਾਂ ਅੱਜ ਹੀ ਦੇਖ ਲਾਂਗੇ ਰਾਤ ਨੂੰ,
ਜੇ ਅੱਜ ਨਾ ਦਿਖਾਇਆ ਮੈਂ ਬੀਬੀ ਨੂੰ ਦੱਸੂਗੀ ਪੱਕਾ।
ਫਿਰ ਜਾਗਦੀ ਰਹਿਣਾ ਪਊ ਸਾਰੀ ਰਾਤ। ਮੰਮੀ ਸੌ ਜਾਂਦੀ ਹੈ ਜਦੋਂ, ਉਦੋਂ ਦੇਖਦੀ ਹੁੰਨੀ ਆ।
ਫਿਰ ਉਦੋਂ ਮੈਨੂੰ ਦਿਖਾ ਦੀ।
ਹਾਂ, ਉਦੋਂ ਦਿਖਾ ਦੂੰਗੀ।
ਹਾਂ।
ਫਿਰ ਚੱਲੇਂਗੀ ਮੇਰੇ ਨਾਲ?
ਹੂੰ।
ਆਪਾਂ ਕ- ਕੀ ਕਰਾਂਗੇ ਪਤਾ?
ਹੂੰ।
ਆ ਵਾਅਦਾ ਤਾਂ ਕਰ ਮੇਰੇ ਨਾਲ, ਜਾਏਂਗੀ ਕਿ ਨਾ ਜਾਏਂਗੀ?
ਦੱਸ ਜਾਊਂਗੀ।
ਅੱਜ ਆਪਾਂ ਅੱਜ ਤਾਂ ਇੱਧਰ ਗਏ ਸੀ ਨਾ ਪਾਰਕ ਕਣੀ, ਇੱਕ ਆਪਾਂ ਨੇ ਕਹਿੰਦੇ ਨਾ ਗੁਰਦੁਆਰੇ ਕੋਲੇ ਵੀ ਪਾਰਕ ਬਣੀ ਜਾਂਦਾ ਹੈ।
ਹੂੰ। ਹੋਰ ਬਣੀ ਜਾਂਦਾ ਹੁਣ।
ਹਾਂ, ਮੈਨੂੰ Lovepreet ਦੱਸਦੀ ਸੀ ਇੱਕ ਦਿਨ।
ਉੱਥੇ ਚੱਲਾਂਗੇ ਫਿਰ ਆਪਾਂ।
ਨਾਲੇ ਗੁਰਦੁਆਰੇ ਮੱਥਾ ਟੇਕ ਕੇ ਆਵਾਂਗੇ, ਨਾਲੇ ਚੱਲਾਂਗੇ। ਚੰਗਾ,
ਅੱਜ ਚੱਲਾਂਗੇ ਸ਼ਾਮ ਨੂੰ। ਅੱਜ ਨਹੀਂ ਜਾਂਦੇ ਪਰ ਕੱਲ ਨੂੰ ਚੱਲਾਂਗੇ।
ਮੇਰੀ ਗੱਲ ਸੁਣ ਲੈ। ਨਾ ਇਹ ਅੱਜ ਤਾਂ ਹੁਣ ਛਿੱਤਰ ਖਾ ਕੇ ਹਟੇ, ਫਿਰ ਖਾਏਂਗੀ।
ਅੱਜ ਇਹ ਸਾਰਾ ਦਿਨ ਛਿੱਤਰ ਛਿੱਤਰ ਖਾ ਖਾ ਕੇ ਆਪਾਂ ਬੋਲੀਆਂ ਹੋ ਜਾਂਗੇ।
ਕੋਈ ਨਾ, ਬੀਬੀ ਨੂੰ ਵੀ ਅਕਲ ਆਊਗੀ, ਆਪੇ ਤੋਰੂਗੀ ਵਿਆਹ ਕੇ ਦੇਖੀ।
ਤੈਨੂੰ ਵਿਆਹ ਦੀ ਹੋ ਰਹੀ ਹੈਗੀ ਹੈ, ਵਿਆਹ ਕਰਕੇ ਕਰਦੀ ਸਾਰਾ ਕੁਛ ਇਹ।
ਇਹ ਮੈਨੂੰ ਤਾਂ ਸੁਪਨੇ ਵੀ ਆਉਣ ਲੱਗ ਗਏ ਹੁਣ। ਉਹ ਪਾਰਕ 'ਚ ਮੁੰਡੇ ਜੀ ਨਹੀਂ ਦੇਖੇ ਤੂੰ? ਇਹ ਸਾਰੇ ਮੇਰੇ ਕਣੀ ਦੇਖਦੇ ਤੀ।
ਇਹ ਮੈਂ ਤਾਂ ਦੇਖੇ ਨਹੀਂ ਹੈਗੇ, ਤੂੰ ਹੀ ਦੇਖ ਲਿਆ ਕਰ, ਮੈਂ ਤਾਂ ਦੇਖਦੀ ਵੀ ਨਹੀਂ।
ਦੇਖੂੰਗੀ ਮੈਂ ਤਾਂ।
ਦੱਸੂ ਬੀਬੀ ਨੂੰ।
ਦੱਸ ਦੇ ਜਾ, ਤੇਰੀ ਪੈਣਗੀਆਂ, ਤੇਰੀ ਲਾਉਂਦੀ ਹੁੰਦੀ ਹੈ।
ਹਾਂ, ਤੈਨੂੰ ਕਰੋ ਮੂਹਰੇ ਐਤਕੀ ਤਾਂ।
ਹਾਏ, ਕੌਣ ਆ? ਤੂੰ ਕੌਣ ਹੈ? ਸਾਡੇ ਘਰੇ ਕਿਵੇਂ ਵੜਿਆ?
ਉਹ ਮੈਂ ਘਰ ਦਾ ਮਾਲਕ ਆ, ਹੋਰ ਕੌਣ ਆ?
ਘਰ ਦਾ ਮਾਲਕ? ਹਾਏ, ਨਪੁੱਤੀ ਨੇ ਹੁਣ ਇਹਨੂੰ ਭੇਜਤਾ। ਤੂੰ ਹੈ ਕੌਣ? ਨੀ ਕੁੜੀਓ, ਨੀ ਭੱਜ ਕੇ ਆਓ, ਨੀ ਆਪਣੇ ਬੰਦਾ ਆ ਗਿਆ। ਹਾਏ ਮੈਂ ਮਰ ਜਾ, ਹੁਣ ਕੀ ਕਰੀਏ?
ਓਏ ਨਾ ਤਾਂ ਮੈਂ ਭੂਤ ਆ ਤੇ ਤੂੰ ਤਾਂ ਭੂਤ ਬਣੀ ਬੈਠੀ ਐ। ਮੈਂ ਘਰ ਦਾ ਮਾਲਕ ਆ, ਤੈਨੂੰ ਇੰਨੇ ਨਹੀਂ ਸਮਝ ਆਉਂਦੀ?
ਹਾਏ, ਕਿਹੜਾ ਘਰ ਦਾ ਮਾਲਕ? ਕੌਣ ਹੈਗਾ ਤੂੰ? ਕਿੱਥੋਂ ਆਇਆ ਹੈ? ਤੂੰ ਘਰ ਦਾ ਮਾਲਕ ਕਿੱਥੋਂ ਹੈ? ਘਰ ਦੇ ਮਾਲਕ ਤਾਂ ਅਸੀਂ ਆ।
ਮਾਲਕ ਦਾ ਨਹੀਂ ਆ ਤਾਂ ਕਿਵੇਂ ਭੂਤ ਬਣੀ ਬੈਠੀ ਐ? ਤੈਨੂੰ ਆਪਦੇ ਘਰ ਦੇ ਮਾਲਕ ਦੀ ਨਹੀਂ ਸਿਆਣ ਆਉਂਦੀ?
ਹਾਏ ਮੈਂ ਮਰ ਜਾ, ਇਹ ਤਾਂ ਜ਼ਰੂਰ ਉਹਨੇ ਭੇਜਤਾ ਲਵਪ੍ਰੀਤ ਦੀ ਮਾਂ ਨੇ। ਵਿਆਹ ਬੰਦੇ ਨੂੰ ਭੇਜ ਦਿਆ, ਘਰ ਤੇ ਦੱਬਾ ਮਾਰ ਲੈਨੇ ਆ। ਨਹੀਂ ਆ ਜਾਓ ਕੁੜੀਓ, ਕਿੱਧਰ ਮਰ ਗਈਆਂ? ਤੂੰ ਘਰੋਂ ਬਾਹਰ ਜਾ ਸਾਡੇ।
ਉਹ ਭਾਗਵਾਨੇ ਮੈਂ ਆ, ਕਿਉਂ ਤੇਰਾ ਦਿਮਾਗ ਖਰਾਬ ਹੋਇਆ ਪਿਆ? ਮੈਨੂੰ ਸਿਆਣਦੀ ਨਹੀਂ ਤੂੰ?
ਤੂੰ ਐ? ਤੂੰ ਇੱਥੇ ਕਿਵੇਂ? ਤੂੰ ਇੰਨੇ ਟਾਈਮ ਬਾਅਦ ਕਿਵੇਂ? ਨਾਲੇ ਤੂੰ ਇੱਥੇ ਕੀ ਲੈਣ ਆਇਆਂਗਾ? ਮੈਂ ਤਾਂ ਆਪਦੇ ਬੱਚੇ ਪਾਲ ਲਏ ਸੀਗੇ, ਵੱਡੇ ਹੋ ਗਏ, ਹੁਣ ਤੈਨੂੰ ਸਾਡੀ ਯਾਦ ਆ ਗਈ? ਜਾ ਵਾਪਸ ਮੁੜ ਜਾ।
ਉਹ ਭਾਗਮਾਨੇ, ਇਹ ਜਿਹੜਾ ਤੇਰਾ ਵਹਿਮ ਹੈ ਨਾ, ਇਸੇ ਵਹਿਮ ਨੇ ਆਪਣਾ ਘਰ ਪੱਟਿਆ। ਮੈਂ ਤਾਂ ਇੱਥੋਂ ਜਾ ਕੇ ਨਾ ਗੁਰੂ ਘਰ ਵਗ ਗਿਆ ਸੀ, ਨਿਕਲ ਤਾਂ ਪਤਾ ਨਹੀਂ ਕਿੱਥੇ ਜਾਂਦਾ। ਮੈਂ ਇਹਨੂੰ ਗੁਰੂ ਘਰ ਵਗ ਗਿਆ, ਉੱਥੇ ਸੇਵਾ ਕਰਦਾ ਰਿਹਾ ਤੇ ਮੈਂ ਆਪਣੀਆਂ ਧੀਆਂ ਵਾਸਤੇ ਪੈਸੇ ਇਕੱਠੇ ਕਰਕੇ ਲਿਆ। ਮੈਂ ਨਾ ਤਾਂ ਕੋਈ ਵਿਆਹ ਕਰਾਇਆ ਤੇ ਨਾ ਮੈਂ ਕੋਈ ਗਲਤ ਸੀ, ਨਾ ਹੁਣ ਗਲਤ ਹਾਂ। ਇਸੇ ਕਰਕੇ ਮੈਂ ਮਾਲਕਾਂ ਇਸ ਘਰੇ ਆਇਆ, ਤੁਹਾਡੇ ਕੋਲੇ ਆਇਆ। ਠੀਕ ਹੈ, ਜਿਹੜਾ ਮੈਂ ਬੇਸਿਆਣ ਹੋਇਆ ਪਿਆ ਤਾਂ ਤੈਨੂੰ ਪਤਾ ਹੀ ਹੈ ਪਹਿਲਾਂ ਮੈਂ ਕੀ ਸੀਗਾ, ਸਾਰੀ ਦਾੜੀ ਕਾਲੀ ਸੀਗੀ। ਹੁਣ ਜਦੋਂ ਇੰਨਾ ਟਾਈਮ ਬਾਹਰ ਹੋ ਗਿਆ ਤਾਂ ਹੁਣ ਫਿਰ ਬੰਦਾ ਬੇਸ਼ੱਕ ਤਾਂ ਹੋ ਹੀ ਜਾਂਦਾ। ਇਹੋ ਜਿਹੀ ਕੋਈ ਗੱਲਬਾਤ ਨਹੀਂ, ਜਿਹੜਾ ਤੁਹਾਨੂੰ ਵਹਿਮ ਹੈ, ਵਹਿਮ ਨੇ ਆਪਾਂ ਨੂੰ ਇੱਥੋਂ ਤੱਕ ਪਹੁੰਚਾਤਾ। ਹੁਣ ਆਪਾਂ ਰਲ ਮਿਲ ਕੇ ਆਪਦੇ ਬੱਚਿਆਂ ਨੂੰ ਵਿਆਹੀਏ, ਆਪਣਾ ਇਸੇ ਦੇ ਵਿੱਚ ਹੀ ਭਲਾ ਹੈ।
ਰੱਬ ਦੇ ਬੰਦਿਆ, ਵਿਆਹ ਤਾਂ ਤੂੰ ਕਰਾਇਆ ਸੀ, ਪਰ ਮੇਰੀ ਜ਼ਿੰਦਗੀ ਰੋਲਤੀ, ਮੇਰੀ ਜਵਾਨੀ ਤਾਂ ਗਈ ਨਾ। ਮੈਨੂੰ ਪਤਾ ਮੈਂ ਆਪਦੇ ਬੱਚੇ ਕਿਵੇਂ ਪਾਲੇ, ਕਿਵੇਂ ਉਹਨਾਂ ਦੀਆਂ ਰਾਖੀਆਂ ਰੱਖੀਆਂ, ਜਿੰਦੇ ਲਾ ਲਾ ਕੇ ਰੱਖੇ। ਮੈਂ ਮੇਰੀਆਂ ਕੁੜੀਆਂ ਨੂੰ ਵੀ ਅੰਦਰ ਤਾੜ ਕੇ ਰੱਖਿਆ ਵੀ ਬੰਦੇ ਤਾਂ ਧੋਖੇਬਾਜ਼ ਹੁੰਦੇ ਨੇਗੇ, ਮੈਂ ਕਿਸੇ ਬੰਦੇ ਦੇ ਮੱਥਾ ਲੱਗਣ ਵੀ ਨਹੀਂ ਦਿੰਦੀ ਉਹਨਾਂ ਨੂੰ।
ਉਹ ਭਾਗਮਾਨੇ, ਉਹ ਜਨਾਨੀ ਨਾਲ ਮੈਂ ਗਿਆ ਜ਼ਰੂਰ ਸੀਗਾ, ਪਰ ਉਸ ਨੇ ਮੇਰਾ ਸਾਥ ਨਹੀਂ ਦਿੱਤਾ। ਸਾਥ ਤਾਂ ਘਰ ਦੇ ਪਰਿਵਾਰ ਹੀ ਦਿੰਦੇ ਹੁੰਦੇ ਨੇ। ਤੇ ਫਿਰ ਮੈਂ ਆਖਿਆ ਵੀ ਹੁਣ ਮੈਂ ਘਰੇ ਕੀ ਜਾਊਂਗਾ। ਮੈਂ ਗੁਰੂ ਘਰ ਦੇ ਲੜ ਲੱਗਿਆ, ਗੁਰੂ ਘਰ ਸੇਵਾ ਕਰੀ ਉੱਥੇ ਇੰਨਾ ਚਿਰ ਆਪਦਾ ਜਿਹੜਾ ਮੈਂ ਗਲਤੀ ਕਰੀ ਆ ਉਹਦਾ ਪ੍ਰਾਸ਼ਚਿਤ ਕਰਿਆ ਤੇ ਉੱਥੋਂ ਨਾਲੇ ਤਾਂ ਮੈਨੂੰ ਗੁਰੂ ਘਰ ਵਾਲਿਆਂ ਨੇ ਤਨਖਾਹ ਦਿੱਤੀ। ਮੈਂ ਹੁਣ ਆਪਦੇ ਘਰੇ ਆਇਆ, ਆਪਦੀਆਂ ਬੱਚੀਆਂ ਦਾ ਆਪਾਂ ਰਲ ਮਿਲ ਕੇ ਸ਼ਾਦੀ ਕਰਾਂਗੇ। ਇਹ ਜਿਹੜੀ ਮੈਂ ਗਲਤੀ ਕਰੀ ਹੈ ਮਾਫ ਕਰਨ ਯੋਗ ਤਾਂ ਹੈ ਨਹੀਂ, ਪਰ ਹੋ ਸਕੇ ਤੁਸੀਂ ਸਾਰਾ ਪਰਿਵਾਰ ਮੈਨੂੰ ਮਾਫ ਕਰ ਦਿਓ।
ਬਸ ਨਿਕਲ ਜਾ ਮੇਰੇ ਘਰੋਂ, ਮੈਨੂੰ ਤਾਂ ਕਾਸੇ ਦੀ ਲੋੜ ਨਹੀਂ। ਜਦੋਂ ਮੈਂ ਹੁਣ ਤੱਕ ਜ਼ਿੰਦਗੀ ਕੱਢ ਲਈ, ਹੁਣ ਤਾਂ ਮੈਂ ਬੁੜੀ ਹੋ ਗਈ, ਹੁਣ ਮੈਨੂੰ ਕੀ ਡਰ ਹੈ?
ਉਹ ਹੁਣ ਵੀ ਤੂੰ ਐਂ ਬੋਲੀ ਜਾਏਂਗੀ? ਪਹਿਲਾਂ ਵਾਲੀਆਂ ਗਲਤੀਆਂ ਜਿਹੜੀਆਂ ਹੋ ਗਈਆਂ ਹੋ ਗਈਆਂ, ਹੁਣ ਤਾਂ ਹਟ ਜਾ। ਹੁਣ ਤਾਂ ਮੈਂ ਘਰੇ ਆ ਗਿਆ, ਸਭ ਕੁਝ ਲੈ ਕੇ ਆਇਆ, ਮੇਰੇ ਬੱਚਿਆਂ ਨੂੰ ਤਾਂ ਮਿਲ ਲੈਣ ਦੇ। ਪਹਿਲੇ ਮੈਨੂੰ ਕਹੀ ਜਾਂਦੇ ਆਇਆ ਪਿੱਛੋਂ ਆ, ਵਗ ਜਾ ਤੂੰ।
ਨਹੀਂ ਨਹੀਂ, ਗਲਤੀ ਮੈਂ ਨਹੀਂ ਕੀਤੀ, ਮੈਂ ਨਹੀਂ ਕੋਈ ਬੰਦਾ ਰੱਖਿਆ, ਮੈਂ ਤਾਂ ਜਿੰਦਾ ਲਾ ਕੇ ਰੱਖਦੀ ਸੀ। ਬੰਦੇ ਦੀ ਕੀ ਮਜਾਲ ਸੀ ਮੇਰੇ ਘ- ਅੰਦਰ ਐਂਟਰੀ ਕਰ ਜਾਂਦਾ ਕੋਈ।
ਚਲੋ ਬਹੁਤ ਚੰਗਾ ਕੰਮ ਕਰਿਆ ਤੁਸੀਂ, ਮਾਂ ਵਾਲਾ ਫਰਜ਼ ਪਿਓ ਵਾਲਾ ਵੀ ਫਰਜ਼ ਅਦਾ ਕਰਿਆ, ਮਾਂ ਵਾਲਾ ਵੀ ਕਰਿਆ। ਇਹ ਜਿਹੜੀਆਂ ਗਲਤੀਆਂ ਹੋ ਜਾਂਦੀਆਂ ਬੰਦਿਆਂ ਤੋਂ ਹੁੰਦੀਆਂ ਨੇ।
ਜਿਹੜੀ ਤੂੰ ਗਲਤੀ ਕੀਤੀ ਸੀ ਨਾ, ਉਹ ਗਲਤੀ ਮੇਰੀਆਂ ਕੁੜੀਆਂ ਵੀ ਸਜ਼ਾ ਭੋਗ ਰਹੀਆਂ ਨੇ। ਮੈਂ ਬੰਦੇ ਨੂੰ ਮੱਥੇ ਨਹੀਂ ਲੱਗਣ ਦਿੰਦੀ ਕਿਸੇ ਨੂੰ।
ਹੋਏ, ਸਾਨੂੰ ਤਾਂ ਕਿ ਚਾਚੇ ਦੇ ਮੁੰਡੇ ਨਾਲ ਨਹੀਂ ਬੋਲਣਾ। ਆ ਬਾ ਕਿਹੜੇ ਬੁੜੇ ਨੂੰ ਬਿਠਾਈ ਬੈਠੀ ਐ ਤੂੰ?
ਹਾਂ ਬੀਬੀ।
ਦੱਸਦੀਆਂ ਤੁਹਾਨੂੰ, ਇੱਧਰ ਦੀ ਆਓ, ਇੱਥੇ ਬੈਠੋ ਆ ਕੇ।
ਬੜੀ ਤੇਜ਼ ਨਿਕਲੀ ਤੂੰ ਤਾਂ ਬੀਬੀ।
ਮੈਂ ਤਾਂ ਬਹੁਤ ਤੇਜ਼ ਨਿਕਲੀ ਹੈਗੀ ਜਿਹੜਾ ਤੁਹਾਨੂੰ ਪਾਲ ਲੀਆਂ। ਇਹ ਪਤਾ ਕੌਣ ਹੈ?
ਸਾਨੂੰ ਕੀ ਪਤਾ ਹੈ, ਤੇਰੇ ਕੋਲੇ ਬੈਠਾ ਤੈਨੂੰ ਪਤਾ ਹੋਊਗਾ।
ਪੁੱਤ, ਇਹ ਉਹ ਹੈ ਜਿਹੜਾ ਐਡੀਆਂ ਐਡੀਆਂ ਨੂੰ ਤੁਹਾਨੂੰ ਛੱਡ ਕੇ ਗਿਆ ਸੀ, ਤੁਹਾਡਾ ਬਾਪ।
ਸਾਡਾ ਬਾਪ? ਲੈ ਬੀਬੀ, ਉਹ ਤਾਂ ਕਹਿੰਦੀ ਸੀ ਤੇਰਾ ਡੈਡੀ ਸਾਨੂੰ ਛੱਡ ਕੇ ਭੱਜ ਗਿਆ, ਹੁਣ ਕਿੱਥੋਂ ਆ ਗਿਆ ਫਿਰ ਇਹ?
ਉਹ ਇਹਨੂੰ ਪੁੱਛੋ ਵੀ ਕਿੱਥੋਂ ਆ ਗਿਆ।
ਸਾਡੇ ਡੈਡੀ ਨੂੰ ਇਹ ਹੋ ਸਕਦਾ ਜਿਹੜਾ ਉਦੋਂ ਦਾ ਨਹੀਂ ਸਾਡੇ ਕੋਲ ਆਇਆ, ਹੁਣ ਅਸੀਂ ਇਹ ਤੋਂ ਕੀ ਕਰਾਉਣਾ? ਇਹਦੇ ਪਿੱਛੇ ਤਾਂ ਸਾਨੂੰ ਮੰਮੀ ਘਰੋਂ ਨਹੀਂ ਨਿਕਲਣ ਦਿੰਦੀ, ਨਾ ਕਿਸੇ ਮੁੰਡੇ ਨਾਲ ਬੋਲਣ ਦਿੰਦੀ ਆ। ਹੋਰ ਤਾਂ ਹੋਰ ਚਾਚੇ ਤਾਏ ਦੇ ਮੁੰਡੇ ਨਾਲ ਵੀ ਨਹੀਂ ਸਾਨੂੰ ਬੋਲਣ ਦਿੰਦੀ।
ਕਰੋ ਗੱਲ ਹੁਣ।
ਉਹ ਪੁੱਤ, ਤੁਸੀਂ ਕਿਵੇਂ ਮੈਨੂੰ ਪਛਾਣੋ ਜਦੋਂ ਇਹ ਨਹੀਂ ਮੈਨੂੰ ਪਛਾਣਦੀ? ਮੈਥੋਂ ਗਲਤੀ ਜ਼ਰੂਰ ਹੋਈ ਹੈ, ਮੈਂ ਇਹਨੂੰ ਵੀ ਆ ਕੇ ਕਿਹਾ ਵੀ ਮੈਥੋਂ ਮਾਫੀ ਦਿਓ ਮੈਨੂੰ, ਮੈਂ ਗੁਰੂ ਘਰ ਰਿਹਾ, ਉਹ ਜਨਾਨੀ ਨਾਲ ਮੈਂ ਵਗ ਜ਼ਰੂਰ ਗਿਆ ਸੀ ਪੁੱਤ, ਮੇਰੀ ਗਲਤੀ ਸੀ।
ਫਿਰ ਕਾਹਤੋਂ ਗਿਆ ਸੀ ਬਾਪੂ ਤੂੰ?
ਪੁੱਤ ਗਲਤੀਆਂ ਹੋ ਜਾਂਦੀਆਂ ਨੇ ਇਨਸਾਨਾਂ ਤੋਂ, ਕਈ ਵਾਰਾਂ ਘਰੇ ਕਿਹੋ ਜਿਹੀਆਂ ਗੱਲਾਂ ਹੁੰਦੀਆਂ ਜਿਹਦੇ ਕਰਕੇ ਬੰਦਾ ਗਲਤੀ ਕਰ ਲੈਂਦਾ।
ਹੁਣ ਫਿਰ ਕੀ ਕਰਨਾ ਹੈ? ਹੁਣ ਵੀ ਵਗ ਜਾ, ਜਿੱਥੇ ਮੇਰੀ ਮਾਂ ਨੇ ਸਾਰੀ ਉਮਰ ਕੱਢ ਲਈ ਹੋਰ ਕੱਢ ਲੂਗੀ, ਅਸੀਂ ਹੈਗੇ ਆ।
ਉਹ ਪੁੱਤ ਪੁੱਤ ਹੁਣ ਆਪਾਂ ਰਲ ਮਿਲ ਕੇ ਕੱਢੀਏ ਉਮਰ ਆਪਦੀ, ਜਿਹੜਾ ਟਾਈਮ ਆਪਣਾ ਰਹਿ ਗਿਆ ਉਹ ਤਾਂ ਸੁੱਖ ਦਾ ਕੱਢ ਲਈਏ। ਮੈਂ ਪੁੱਤਰਾ ਗੁਰੂ ਘਰ ਸੇਵਾ ਕਰੀ ਹੈ ਤੇ ਗੁਰੂ ਘਰ ਤੋਂ ਹੀ ਆਇਆ ਮੈਂ ਹੁਣ।
ਆਹੋ, ਜਦੋਂ ਹੁਣ ਬੁੜਾ ਹੋ ਗਿਆ, ਹੁਣ ਜਦੋਂ ਆਪ ਨੂੰ ਸਹਾਰੇ ਦੀ ਲੋੜ ਉਦੋਂ ਆਪਣੇ ਕੋਲੇ ਆ ਗਿਆ। ਜਦੋਂ ਸਾਨੂੰ ਲੋੜ ਸੀ ਤੇਰੀ ਉਦੋਂ ਤੂੰ ਕਿੱਥੇ ਸੀ?
ਪੁੱਤ ਮੈਂ ਪਹਿਲਾਂ ਵੀ ਕੰਮ ਕਰਦਾ ਸੀ, ਹੁਣ ਵੀ ਮੈਂ ਕੰਮ ਕਰ ਕੀ ਘਰੇ ਆਇਆ। ਕੋਈ ਮੈਂ
ਸਾਨੂੰ ਨਹੀਂ ਯਕੀਨ ਤੇਰੇ ਤੇ ਹੈਗਾ ਹੁਣ ਡੈਡੀ।
ਫਿਰ ਬਾਪੂ ਦੱਸ ਤਾਂ ਦਿੰਦਾ ਸਾਨੂੰ।
ਉਹ ਪੁੱਤ, ਦੱਸਣ ਵਾਲੀ ਤਾਂ ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀ ਜਿਹੜਾ ਮੈਂ ਕੋਈ ਮੈਂ ਕਿਹੜਾ ਕਿਤੇ ਨੌਕਰੀ ਤੇ ਗਿਆ ਸੀ, ਮੈਂ ਤਾਂ ਸੇਵਾ ਕਰਦਾ ਸੀ। ਹੁਣ ਪੁੱਤ ਤੇਰੀ ਮਾਂ ਨੇ ਤਾਂ ਦੇਤਾ ਜਵਾਬ, ਜਿੱਧਰੋਂ ਆਇਆ ਉੱਧਰ ਹੀ ਵਗ ਜਾਓ। ਹੁਣ ਤੁਹਾਡਾ ਫੈਸਲਾ ਹੈ ਮੇਰੀਆਂ ਧੀਆਂ ਦਾ, ਤੁਸੀਂ ਜਿਵੇਂ ਕਹੋ ਮੈਂ ਉਵੇਂ ਜਿਵੇਂ ਤਿਆਰ ਹਾਂ। ਪਹਿਲਾਂ ਵੀ ਸਜ਼ਾ ਹੀ ਭੁਗਤੀ ਹੈ ਤੇ ਹੁਣ ਜੇ ਤੁਸੀਂ ਮੈਨੂੰ ਸਜ਼ਾ ਦਿਓਗੇ ਮੈਂ ਹੁਣ ਵੀ ਵਗ ਜੂੰਗਾ ਘਰੋਂ।
ਅਸੀਂ ਤਾਂ ਕੁਛ ਨਹੀਂ ਬੋਲਦੇ, ਜ਼ਿੰਦਗੀ ਮੰਮੀ ਨੇ ਕੱਟੀ ਆ ਇਕੱਲੀ ਨੇ, ਤੇ ਆਪਦਾ ਹੁਣ ਬੀਬੀ ਇਹ ਕਰੂਗੀ ਆਪਦਾ।
ਬੀਬੀ ਤੋਂ ਪੁੱਛ ਲੈ ਬਾਪੂ।
ਨਹੀਂ, ਫੈਸਲਾ ਤੁਹਾਡਾ ਸਾਰਿਆਂ ਦੀ ਹੈ ਪੁੱਤ, ਮੈਂ ਤੁਸੀਂ ਤਿੰਨੋਂ, ਮੈਂ ਇਕੱਲਾ।
ਸਾਡਾ ਕੋਈ ਫੈਸਲਾ ਨਹੀਂ।
ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਜਿਵੇਂ ਤੁਹਾਡੀ ਗੱਲ ਮੰਨ ਲੂੰਗਾ। ਜੇ ਮੈਨੂੰ ਜਾਣ ਨੂੰ ਕਹੋਗੇ ਮੈਂ ਵਗ ਵੀ ਜਾਊਂਗਾ। ਅੱਜ ਤਾਂ ਮੈਂ ਘਰੇ ਆ ਗਿਆ, ਫਿਰ ਤਾਂ ਤੁਹਾਨੂੰ ਪਤਾ ਹੀ ਹੈ ਕੀ ਸਮਾਂ ਆਊਗਾ ਘਰੇ ਆਉਣ ਦਾ, ਠੀਕ ਹੈ ਨਾ?
ਸਾਨੂੰ ਤਾਂ ਪਤਾ ਵੀ ਨਹੀਂ ਤੂੰ ਕਦੋਂ ਸਾਨੂੰ ਛੱਡ ਕੇ ਵਗ ਗਿਆ ਸੀ, ਕੀ ਬਾਪ ਦਾ ਪਿਆਰ ਹੁੰਦਾ, ਸਾਨੂੰ ਤਾਂ ਕਿਸੇ ਚੀਜ਼ ਦਾ ਨਹੀਂ ਪਤਾ ਹੈਗਾ।
ਪ੍ਰੀਤ ਪੁੱਤ,
ਪੁੱਤ ਤੁਸੀਂ ਆਪਦੀ ਥਾਂ ਤੇ ਸਹੀ ਹੋ, ਪਰ ਮੈਂ ਵੀ ਜਿਹੜਾ ਦੁੱਖ ਕੱਟਿਆ ਬਾਹਰ ਆਪਦੇ ਬੱਚੇ ਮੈਂ ਆਪਦੇ ਪਰਿਵਾਰ ਬਣਾ, ਉਹ ਮੈਨੂੰ ਹੀ ਪਤਾ ਹੈ। ਇਸੇ ਕਰਕੇ ਮੈਂ ਉਹ ਗੱਲਾਂ ਨੂੰ ਦੇਖ ਕੇ ਮੈਂ ਆਪਦੇ ਘਰੇ ਆਇਆ।
ਪ੍ਰੀਤ ਪੁੱਤ, ਮੇਰੀ ਗੱਲ ਸੁਣੋ ਦੋਨੇ। ਜਦੋਂ ਇਹ ਘਰੇ ਆ ਹੀ ਗਿਆ, ਡਿੱਗੀ ਪਿਆ, ਫਿਰ ਹੁਣ ਚੱਲ ਰਹਿਣ ਦੋ ਇਹਨੇ ਘਰੇ।
ਤੂੰ ਹੀ ਦੇਖ ਲੈ ਬੀਬੀ।
ਪੁੱਤ ਪੁੱਤ ਤਾਂ ਕਹਿ ਦਿੰਦੇ ਨੇ, ਪਰ ਧੀਆਂ ਇਹ ਗੱਲਾਂ ਕਹਿੰਦੀਆਂ ਚੰਗੀਆਂ ਨਹੀਂ ਲੱਗਦੀਆਂ। ਧੀਆਂ ਤਾਂ ਨਾ ਮਾਂ ਬਾਪ ਦੇ ਸਾਹਾਂ 'ਚ ਸਾਹ ਲੈਂਦੀ ਹੈ। ਮੈਂ ਜਿਹੜੀ ਗਲਤੀ ਕਰੀ ਉਹ ਤਾਂ ਮੈਂ ਮੰਨ ਗਿਆ, ਪਰ ਪੁੱਤ ਇਹ ਕਹੇ ਨਾ ਘਰੇ ਰਹਿਣ ਨੂੰ, ਮੈਂ ਮੈਨੂੰ ਤੁਹਾਡੀ ਜ਼ਰੂਰਤ ਹੈ ਵੀ ਤੁਸੀਂ ਵੀ ਮੈਨੂੰ ਕਹੋ। ਮੇਰੇ ਬੰਨੀ ਐ ਪੁੱਤ ਟੇਢਾ ਮੂੰਹ ਕਰਕੇ ਨਾ ਦੇਖੋ।
ਬਾਪੂ ਚਾਹੇ ਤੂੰ ਕਹੇ ਜਾਵੀਂ ਆ, ਹੈਗਾ ਤਾਂ ਸਾਡਾ ਬਾਪ ਹੀ ਆ, ਅਸੀਂ ਤੈਨੂੰ ਘਰੋਂ ਥੋੜੀ ਕੱਢ ਸਕਦੇ ਆ। ਬਾਕੀ ਅਸੀਂ ਤਾਂ ਇਹ ਕਹਿੰਦੇ ਆ ਵੀ ਜਿਵੇਂ ਬੀਬੀ ਦਾ ਫੈਸਲਾ ਸਾਡਾ ਵੀ ਉਹੀ ਫੈਸਲਾ।
ਨਹੀਂ ਪੁੱਤ, ਠੀਕ ਹੈ ਤੁਹਾਡੀ ਗੱਲ ਵੀ ਮੈਂ ਤਾਂ ਤੁਹਾਡਾ ਤਿੰਨਾਂ ਦਾ ਫੈਸਲਾ, ਇਹਦਾ ਫੈਸਲਾ ਵੀ ਸੁਣਨ ਨੂੰ ਤਿਆਰ ਹਾਂ, ਵੀ ਜਿਵੇਂ ਵੀ ਤੁਸੀਂ ਕਹੋਗੇ ਮੈਂ ਮੁੱਕਰਦਾ ਨਹੀਂ ਇਸ ਗੱਲ ਤੋਂ।
ਕਹਿੰਦੇ ਹੁੰਦੇ ਨਾ, ਜੇ ਭੁੱਲ ਕੇ ਬੰਦਾ ਵਗ ਜੇ ਤਾਂ ਉਹ ਵਾਪਸ ਆ ਜੇ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਤੇ ਹੁਣ ਜਦੋਂ ਤੇਰਾ ਪਿਓ ਆ ਹੀ ਗਿਆ ਤੇ ਭਾਈ ਇਹ ਤਾਂ ਘਰ ਹੈ, ਚੱਲ ਆਪਾਂ ਤਾਂ ਫਿਰ ਵੀ ਸ਼ਰਮ ਸੋਚਦੇ ਆਂ ਵੀ ਗਿਆ ਸੀ, ਘਰੇ ਵਾਪਸ ਆ ਗਿਆ।
ਮੰਮੀ ਕੀ ਕਹੀਏ ਅਸੀਂ ਹੁਣ, ਕੁਝ ਸਮਝ ਨਹੀਂ ਆਉਂਦੀ।
ਹਾਂ ਪੁੱਤ। ਨਾ ਪੁੱਤ, ਤੁਹਾਡਾ ਹੱਕ ਬਣਦਾ ਗਾ, ਤੁਸੀਂ ਵੀ ਧੀ ਹੋ, ਕਰੋ ਜਵਾਬ ਸਵਾਲ। ਉਹ ਤਾਂ ਮੈਂ ਕੱਲੀ ਸੀਗੀ ਤਾਂ ਨਹੀਂ ਤੁਹਾਨੂੰ ਬੋਲਣ ਦਿੰਦੀ, ਕਿਤੇ ਬਾਹਰ ਨਹੀਂ ਸੀ ਨਿਕਲਣ ਦਿੰਦੀ, ਅੰਦਰ ਰੱਖਦੀ ਸੀਗੀ, ਕਿਸੇ ਬੰਦੇ ਦੇ ਮੱਥੇ ਨਹੀਂ ਲੱਗਣ ਦਿੰਦੀ ਸੀ। ਤੁਸੀਂ ਪੱਚੀ ਸਾਲ ਡੰਡ ਭੁਗਤਿਆ ਨਾ, ਮੈਨੂੰ ਪਤਾ।
ਚੱਲ ਕੋਈ ਨਾ, ਹੁਣ ਜਦੋਂ ਬਾਪੂ ਮਾਫੀ ਮੰਗੀ ਜਾਂਦਾ ਆਪਾਂ ਕਰ ਦਿੰਨੇ ਆ ਮਾਫ। ਕਹਿੰਦੇ ਹੁੰਦੇ ਆ ਨਾ, ਪਹਿਲੀ ਗਲਤੀ ਤਾਂ ਰੱਬ ਵੀ ਮਾਫ ਕਰ ਦਿੰਦਾ ਹੁੰਦਾ, ਨਾਲੇ ਆਪਾਂ ਕਿਹੜਾ ਰੱਬ ਆ।
ਹੂੰ ਠੀਕ ਆ ਪੁੱਤ।
ਚਲੋ ਪੁੱਤਰਾ, ਮੈਨੂੰ ਤੁਹਾਡੇ ਕੋਲੋਂ ਇਹੀ ਉਮੀਦ ਸੀ, ਇਹੀ ਉਮੀਦ ਮੈਂ ਲੈ ਕੇ ਆਇਆ ਸੀ ਵੀ ਮੇਰੇ ਬੱਚੇ, ਮੇਰਾ ਪਰਿਵਾਰ ਮੈਨੂੰ ਇਸ ਗਲਤੀ ਨੂੰ ਮਾਫ ਕਰ ਦੇਣਾ, ਅਤੇ ਮੈਂ ਤੁਹਾਡਾ ਨਾ ਇਸ ਗੱਲ ਦਾ ਬਹੁਤ ਬਹੁਤ ਹੀ ਧੰਨਵਾਦ ਕਰਦਾ, ਬਹੁਤ ਸ਼ਾਬਾਸ਼ ਏ। ਮੈਂ ਹੁਣ ਜਿੰਨਾ ਚਿਰ ਵੀ ਜਿਊਂਗਾ ਮੈਂ ਤੁਹਾਨੂੰ ਕਿਸੇ ਗੱਲ ਦਾ ਨਾ ਮਤਲਬ ਦੁੱਖ ਨਹੀਂ ਪਹੁੰਚਾਉਂਦਾ।
ਬੀਬੀ, ਹੁਣ ਤਾਂ ਸਾਨੂੰ ਬਾਹਰ ਜਾਣ ਦੇ ਦਿਆ ਕਰੇਂਗੀ ਫਿਰ?
ਹਾਂ, ਹੁਣ ਤੇਰਾ ਪਿਓ ਆ ਗਿਆ। ਜਿੱਥੇ ਇਹ ਕਹੂ ਉੱਥੇ ਜਾਇਓ, ਜਿੱਥੇ ਕਹੂਗਾ ਹਟ ਜਾਓ ਉੱਥੇ ਹਟ ਜਾਓ।
ਉਹ ਪੁੱਤਰਾ, ਧੀਆਂ ਵੀ ਇੱਕ ਮੁੰਡੇ ਹੀ ਨੇ, ਕੋਈ ਤੁਸੀਂ ਕੈਦੀ ਨਹੀਂ ਹੋ। ਅੱਜ ਕੱਲ੍ਹ ਦੇ ਜਿਹੜੀਆਂ ਕੁੜੀਆਂ ਨੇ ਨਾ, ਬਹੁਤ ਬਾਬਰ ਸ਼ੇਰ ਨੇ, ਤੁਹਾਨੂੰ ਕੋਈ ਨਹੀਂ ਰੋਕਦਾ ਘਰੋਂ ਜਾਣੋਂ। ਜੇ ਤੁਸੀਂ ਚੰਗਾ ਕੰਮ ਕਰੋਗੇ ਫਿਰ ਤੁਹਾਨੂੰ ਕੋਈ ਕਿਉਂ ਰੋਕੂਗਾ?
ਅਸੀਂ ਤਾਂ ਅਜੇ ਤੱਕ ਕੁਝ ਕੀਤਾ ਹੀ ਨਹੀਂ, ਨਾ ਚੰਗਾ ਕੀਤਾ ਨਾ ਮਾੜਾ ਕੀਤਾ।
ਨਹੀਂ ਪੁੱਤ।
ਪਤਾ ਕੀ ਸੀ, ਗੱਲ ਸੁਣ ਮੇਰੀ, ਛੋਟੀਆਂ ਛੋਟੀਆਂ ਬੱਚੀਆਂ ਨੂੰ ਛੱਡ ਕੇ ਗਿਆ ਸੀ। ਮੈਨੂੰ ਇਹ ਡਰ ਸੀ ਜੇ ਮੈਂ ਇਹਨਾਂ ਦਾ ਵਿਆਹ ਕਰਤਾ ਤਾਂ ਇਹਨਾਂ ਨੂੰ ਵੀ ਐਂ ਛੱਡ ਜੂ ਕੋਈ, ਤਾਂ ਕਰਕੇ ਮੈਂ ਇਹਨਾਂ ਨੂੰ ਘਰੋਂ ਬਾਹਰ ਨਹੀਂ ਸੀ ਨਿਕਲਣ ਦਿੰਦੀ, ਕਿਸੇ ਬੰਦੇ ਦੇ ਮੱਥੇ ਲੱਗਣ ਨਹੀਂ ਸੀ ਦਿੰਦੀ। ਤੇ ਇਹਨਾਂ ਨੇ ਵੀ ਜੇਲ੍ਹ ਭੁਗਤੀ ਆ ਤੇ ਆਪ ਨੇ ਤਾਂ ਦੁੱਖ ਜਿਹੜੇ ਭੁਗਤਣੇ ਸੀ ਭੁਗਤਣੇ, ਹਨਾ ਪੁੱਤ?
ਸਹੀ ਗੱਲ ਹੈ ਬੀਬੀ, ਸਾਨੂੰ ਤਾਂ ਐਵੇਂ ਨਹੀਂ ਸੀ ਪਤਾ ਵੀ ਬਾਹਰ ਦੀ ਦੁਨੀਆ ਕਿਵੇਂ ਦੀ ਹੁੰਦੀ ਆ। ਹੋਰ ਤਾਂ ਹੋਰ ਮੰਮੀ ਚਾਚੇ ਦੇ ਮੁੰਡੇ ਨਾਲ ਵੀ ਨਹੀਂ ਸੀ ਗੱਲ ਕਰਨ ਦਿੰਦੀ ਹੁੰਦੀ ਸਾਨੂੰ, ਐਨੀ ਮਾੜੀ ਜੂਨ ਸੀ ਸਾਡੀ।
ਪੁੱਤਰਾ, ਇਹ ਆਪਦੀ ਥਾਂ ਤੇ ਸਹੀ ਸੀ, ਜਿਹੜਾ ਉਹ ਟਾਈਮ ਤੁਹਾਡੇ ਟੱਪ ਗਿਆ। ਹੁਣ ਤੁਹਾਡਾ ਪਿਓ ਆ ਗਿਆ ਪੁੱਤ, ਚੰਗੇ ਕੰਮ ਵਾਸਤੇ ਤੁਸੀਂ ਕਿਤੇ ਬਾਜ਼ਾਰ ਜਾਓ, ਕਿਤੇ ਵੀ ਜਾਣਾ ਹੈ ਜਾਓ। ਗਲਤ ਕੰਮ ਤਾਂ ਪੁੱਤ ਛੋਟਾ ਜਿਹਾ ਬਹੁਤ ਮਾੜਾ ਹੁੰਦਾ ਹੈ। ਚੰਗਾ ਕੰਮ ਤੁਸੀਂ ਜਿੰਨਾ ਕਰੀ ਜਾਓ ਉਨਾ ਹੀ ਚੰਗਾ ਹੀ ਚੰਗਾ ਹੈ।
ਚਲੋ ਐਂ ਕਰੋ, ਤੁਸੀਂ ਚਾਹ ਪਾਣੀ ਦਿਓ ਆਪਦੇ ਪਿਓ ਨੂੰ, ਮੈਂ ਜਾ ਕੇ ਥੋੜਾ ਦਸ ਮਿੰਟ ਆਰਾਮ ਕਰਦੀ ਹਾਂ।
ਬਾਪੂ, ਤੂੰ ਆਪੇ ਵੇਖ ਲੈ ਬੇਬੇ ਦਾ ਦਿਲ ਕਿੰਨਾ ਵੱਡਾ ਹੈ, ਤੂੰ ਕਿੱਡੀ ਵੱਡੀ ਗਲਤੀ ਕਰੀ ਸੀ, ਫਿਰ ਵੀ ਦਿਲ ਤੇ ਪੱਥਰ ਰੱਖ ਕੇ ਨਾ ਉਹਨੇ ਤੈਨੂੰ ਮਾਫ ਕਰ ਹੀ ਦਿੱਤਾ।
ਇਹ ਪੁੱਤ ਜਿਹੜੀਆਂ ਮਾਈਆਂ ਹੁੰਦੀਆਂ ਨੇ ਨਾ, ਉਹਨਾਂ ਮਾਈਆਂ ਚੋਂ ਤੁਹਾਡੀ ਮਾਂ ਹੈ ਜਿਹਨੇ ਮੈਨੂੰ ਮਾਫ ਕਰਤਾ, ਤੇ ਮੈਂ ਤੁਹਾਡਾ ਸਾਰਿਆਂ ਦੀ ਬਹੁਤ ਜ਼ਿਆਦਾ ਧੰਨਵਾਦ ਹੀ ਕਰਦਾ। ਇਸ ਕਰਕੇ ਹੁਣ ਆਪਾਂ ਸੁੱਖ ਮਾਣਾਂਗੇ ਸਾਰੇ ਜਾਣੇ।
ਸਹੀ ਗੱਲ ਹੈ ਤੁਹਾਡੀ ਬਾਪੂ ਜੀ, ਨਾਲੇ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਉਹਨੂੰ ਆਪਾਂ ਬਦਲ ਨਹੀਂ ਸਕਦੇ। ਆਪਾਂ ਆਪਣੇ ਬੀਤੇ ਕੱਲ ਪਿੱਛੇ ਆਪਣਾ ਆਉਣ ਵਾਲਾ ਕ- ਅੱਜ ਕਿਉਂ ਖਰਾਬ ਕਰੀਏ?
ਠੀਕ ਹੈ ਪੁੱਤ, ਇਹ ਗੱਲ।
ਚਲੋ ਤੁਸੀਂ ਵੀ ਨਾ ਜਾ ਕੇ ਰੈਸਟ ਕਰ ਲਓ ਅੰਦਰ, ਤੇ ਅਸੀਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦੇ ਆ।
ਠੀਕ ਹੈ ਪੁੱਤਰਾ, ਠੀਕ ਹੈ।
ਮੇਰੀ ਗੱਲ ਸੁਣ, ਆਪਾਂ ਚਾਹ ਬਣਾ ਕੇ ਨਾ ਬਾਪੂ ਨੂੰ ਖੇਡ ਕੇ ਆਉਂਦੇ ਹਾਂ ਬਾਹਰ, ਇੱਕ ਹੋਰ ਗੇੜਾ ਦੇ ਕੇ ਆਵਾਂਗੇ ਪਿੰਡ ਦੇ। ਇਹ ਮੈਨੂੰ ਤਾਂ ਝੂਲਾ ਜਿਹਾ ਬਾਹਲਾ ਪਸੰਦ ਆਇਆ, ਉੱਥੇ ਚੱਲਾਂਗੇ।
ਉੱਥੇ ਚੱਲਾਂਗੇ, ਅੱਜ ਕਿਹੜਾ ਬੀਬੀ ਰੋਕੂਗੀ।
ਹੁਣ ਤਾਂ ਛਿੱਤਰ ਵੀ ਨਹੀਂ ਬਹਿਣੇ, ਆ ਜਾ।
ਮਾਂ, ਇਹਨੂੰ ਕਹਿੰਦੇ ਕੋਈ ਕੰਮ ਕੁੰਮ ਕਰ ਲਿਆ ਕਰੂਗਾ ਬਾਈ, ਕੋਈ ਪ੍ਰਾਈਵੇਟ ਕੰਮ ਤੇ ਲੱਗ ਜਾ।
ਨਾ, ਮੈਂ ਨਹੀਂ ਲੱਗਦਾ।
ਮੈਨੂੰ ਲੱਗਦਾ ਕੱਲ ਨੂੰ ਤੇਰਾ ਵਿਆਹ ਨਹੀਂ ਹੋਣਾ ਹੈਗਾ।
ਨਾ ਹੋਵੇ, ਮੈਂ ਖੇਤੀ ਕਰੀ ਤੇ ਜਾਂਦੇ ਹੁਣ।
ਹੂੰ, ਖੇਤੀ ਕਰੀ ਜਾਂਦੇ ਆ, ਖੇਤੀ ਲਾਊਗੀ ਤੇਰੀ ਲੱਲਰ। ਚੱਲ ਚੰਗਾ, ਮੈਂ ਮੇਰੀ ਗੱਲ ਸੁਣ, ਅੱਜ ਤਾਂ ਸਾਨੂੰ ਜਾਣ ਦੇ ਦੇ, ਹੁਣ ਤਾਂ ਦੋ ਰਾਤਾਂ ਲਾਗੇ ਬਹੁਤ ਨੇ।
ਕੋਈ ਗੱਲ ਨਹੀਂ, ਅੱਧਾ ਦਿਨ ਹੋਰ ਰਹਿ ਜਾਓ, ਕੱਲ ਨੂੰ ਚਲੇ ਜਾਇਓ।
ਹੁਣ ਨਾ ਨਾ ਮੰਮੀ ਜੀ, ਸਾਨੂੰ ਕਿੰਨੇ ਦਿਨ ਹੋ ਗਏ ਉਰੇ ਆਇਆਂ ਨੂੰ, ਅੱਜ ਤਾਂ ਸਾਨੂੰ ਜਾਣ ਦਿਓ, ਅੱਜ ਨਾ ਰੋਕੋ ਤੁਸੀਂ।
ਕੋਈ ਨਾ ਪੁੱਤ, ਅੱਜ ਦਾ ਦਿਨ ਰਹਿ ਜਾਓ, ਸਾਡਾ ਵੀ ਜੀ ਲੱਗਿਆ ਹੋਇਆ।
ਮੰਮੀ ਜੀ, ਜੀਤ ਕੀ ਗੱਲ ਕਰਦੇ ਹੋ, ਅਸੀਂ ਥੋੜੇ ਦਿਨ ਤੱਕ ਫੇਰ ਗੇੜਾ ਮਾਰ ਜਾਂਗੇ, ਅੱਜ ਨਾ ਰੋਕੋ ਸਾਨੂੰ, ਅੱਜ ਸਾਨੂੰ ਜਾਣ ਦਿਓ ਪਿੰਡ।
ਆਹੋ, ਨਾਲੇ ਤੁਹਾਡਾ ਜੀ ਲਵਾਉਣ ਦੇ ਚੱਕਰ 'ਚ ਇਹ ਨਾ ਹੋਵੇ ਉੱਥੇ ਸਾਡੇ ਕੋਈ ਡੰਗਰ ਪਸ਼ੂ ਖੋਲ ਕੇ ਲੈ ਜੇ।
ਕੋਈ ਨਹੀਂ।
ਲਾਪੀ ਦੀਦੀ।
ਲੈ।
ਜੀਜੂ ਜੀ ਖੜੇ ਹੋਏ ਮਾੜਾ ਜਿਹਾ ਤੁਸੀਂ। ਨਹੀਂ ਹੋਣਾ ਖੜੇ ਨਾ ਤੁਸੀਂ ਉਰੇ ਕੀ ਕਰਨ ਆਈਆਂ ਨੀ?
ਨੀ ਮੈਂ ਮਰ ਜਾ, ਕੁੜੀ ਤੂੰ ਫੇਰ ਆ ਗਈਆਂ ਦੱਸ।
ਸਾਡੇ ਕੋਲ ਗੱਲ ਤਾਂ ਸੁਣ ਲਓ ਮੇਰੀ, ਮੇਰੀ ਗੱਲ ਸੁਣੋ, ਤੁਸੀਂ ਨਾ ਆਪਦੇ ਦਿਓਰਾਂ ਨਾਲ ਸਾਡਾ ਰਿਸ਼ਤਾ ਕਰਾ ਦੋਗੇ? ਮੈਂ ਤੇਰਾ ਹੁਣ ਕਰਾ ਦੂੰਗੀ ਰਿਸ਼ਤਾ, ਵੱਡੀ ਰਿਸ਼ਤੇ ਦੀ। ਚਲੋ ਇੱਥੋਂ, ਉਰੇ ਜੇ ਤੇਰੀ ਮਾਂ ਨੂੰ ਪਤਾ ਲੱਗਿਆ ਸਾਡਾ ਜਲੂਸ ਫੇਰ ਕਢਾਉਂਗੇ, ਤੇਰੀ ਮਾਂ ਨਾਲੇ ਅੱਜ ਮੈਂ ਤਾਂ ਬਚਣੀ ਨਹੀਂ।
ਪਹਿਲਾਂ ਬਈ ਘੱਟ ਕਲੇਸ਼ ਹੋਇਆ, ਜਾਓ ਹੁਣ ਤੁਸੀਂ।
ਫੇਰ
ਇਹ ਪਹਿਲਾਂ ਸਾਡੀ
ਹਾਏ
ਆ ਗਈਆਂ
ਬੀਬੀ ਮਾਰਦੀ ਹੁੰਦੀ ਆ, ਹੁਣ ਤੂੰ ਮਾਰਿਆ।
ਆ ਤਾਂ ਚਾਚੀ ਵੀ ਚਾਚੀ ਵੀ ਆ ਗਈ।
ਨਾ ਤੁਹਾਡੀ ਮਾਂ ਕਿੱਥੇ ਦੀ ਜਦ ਤੁਸੀਂ ਆਈਆਂ? ਲੈ ਹੁਣ ਆਪ ਵੀ ਬੂਥਾ ਚੱਕੀ ਆਉਂਦੀ ਆ।
ਕੱਲੀ ਚਾਚੀ ਨਹੀਂ ਆਈ, ਨਾਲ ਤੇਰਾ ਚਾਚਾ ਵੀ ਆਇਆ। ਆ ਜਾਓ।
ਚਾਚਾ, ਸਤਿ ਸ਼੍ਰੀ ਅਕਾਲ ਚਾਚਾ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਬਹੁਤ ਵਧੀਆ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ?
ਚਾਚਾ ਜੀ ਮੈਨੂੰ ਪਛਾਣ ਲਿਆ?
ਜਦੋਂ ਤੁਸੀਂ ਮੈਨੂੰ ਪਛਾਣ ਲਿਆ ਫਿਰ ਮੈਂ ਕਿਉਂ ਨਹੀਂ ਪਛਾਣੂ ਤੁਹਾਨੂੰ, ਹੈ ਜਵਾਕਾਂ ਨੂੰ ਆਪਦੇ ਨੂੰ?
ਪਰ ਚਾਚਾ ਜੀ ਤੁਸੀਂ ਇੰਨੇ ਸਾਲ ਕਿੱਥੇ ਸੀਗੇ? ਅ- ਅਸੀਂ ਤਾਂ ਸਾਡਾ ਤਾਂ ਸਾਰਾ ਪਿੰਡ ਇਹੀ ਸਮਝਦਾ ਸੀ ਵੀ ਤੁਹਾਡੀ ਡੈਥ ਹੋ ਗਈ ਹੋਣੀ।
ਪੁੱਤ ਸਾਰਿਆਂ ਨੂੰ ਨਾ ਇਹੀ ਵਹਿਮ ਸੀ, ਪਰ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਬਿਲਕੁਲ ਠੀਕ ਠਾਕ ਹਾਂ।
ਲਵਪ੍ਰੀਤ ਪੁੱਤ, ਇਹ ਹੁਣ ਤਾਂ ਗੁਰੂ ਘਰ ਚੋਂ ਹੀ ਆਇਆ। ਜਿਹੜੇ ਜਨਾਨੀ ਨੂੰ ਇਹ ਲੈ ਕੇ ਗਿਆ ਸੀ ਨਾ, ਉਹਨੇ ਇਹਨੂੰ ਧੋਖਾ ਦਿੱਤਾ ਤਾਂ ਇਹ ਗੁਰੂ ਘਰ ਵਗ ਗਿਆ। ਉੱਥੋਂ ਇਹ ਕਮਾਈ ਕਰਕੇ ਲਿਆਇਆ, ਹੁਣ ਇਹਨੂੰ ਘਰ ਦਿਸ ਗਿਆ, ਕਹਿੰਦਾ ਮੈਂ ਆਪਦੇ ਘਰੇ ਜਾਵਾਂ। ਮੈਂ ਫੇਰ ਵੀ ਕਹਿਤਾ ਵੀ ਚੱਲ ਤੈਨੂੰ ਮਾਫ ਕੀਤਾ, ਆਪਦੇ ਬੱਚਿਆਂ 'ਚ ਆ ਗਿਆ। ਇਹਦੀ ਸਜ਼ਾ ਕਿਹਨੇ ਭੁਗਤੀ? ਅਸੀਂ, ਮੈਂ ਤੇ ਮੇਰੀਆਂ ਧੀਆਂ ਨੇ। ਸਾਨੂੰ ਪਤਾ ਹੈ ਜਿਵੇਂ ਅਸੀਂ ਦਿਨ ਕੱਟੇ। ਮੈਂ ਮੇਰੀਆਂ ਧੀਆਂ ਨੂੰ ਜਿੰਦੇ ਲਾ ਲਾ ਕੇ ਰੱਖਦੀ ਵੀ ਕੋਈ ਬੰਦਾ ਨਾ ਮੱਥੇ ਲੱਗ ਜੇ, ਜਿਵੇਂ ਮੇਰੇ ਨਾਲ ਹੋਈ ਆ। ਜੇ ਮੇਰੀਆਂ ਧੀਆਂ ਦਾ ਮੈਂ ਵਿਆਹ ਕਰਤਾ, ਕਿਤੇ ਇਹਨਾਂ ਨਾਲ ਨਾ ਹੋ ਜੇ। ਪੁੱਤ ਚੱਲ ਫੇਰ ਵੀ ਚੰਗਾ ਹੋਇਆ, ਇਹਨਾਂ ਦਾ ਬਾਪ ਹੈ ਘਰੇ ਆ ਗਿਆ, ਇਹੀ ਸ਼ੁਕਰ ਮਨਾਉਣੀ ਆ ਮੈਂ।
ਤੁਹਾਡੀਆਂ ਸਾਰੀਆਂ ਗੱਲਾਂ ਸਹੀ ਨੇ ਚਾਚੀ ਜੀ। ਜੇ ਤੁਹਾਡੀ ਥਾਂ ਤੇ ਅਸੀਂ ਹੁੰਦੇ ਸ਼ਾਇਦ ਅਸੀਂ ਵੀ ਆਪਣੇ ਬੱਚਿਆਂ ਨਾਲ ਉਹੀ ਟਰੀਟ ਕਰਨਾ ਸੀ ਜਿਹੜਾ ਤੁਸੀਂ ਆਪਣੀਆਂ ਬੱਚਿਆਂ ਨਾਲ ਕੀਤਾ ਹੈ। ਮੈਂ ਮੰਨਦੀ ਆ ਵੀ ਉਸ ਟਾਈਮ ਚਾਚਾ ਜੀ ਤੋਂ ਗਲਤੀ ਹੋ ਗਈ ਆਪਦੀ ਜਵਾਨੀ ਪਹਿਰੇ, ਤੁਹਾਨੂੰ ਛੱਡ ਕੇ ਕਿਸੇ ਹੋਰ ਨਾਲ ਚਲੇ ਗਏ, ਪਰ ਤੁਸੀਂ ਇਹ ਵੀ ਦੇਖੋ ਨਾ, ਕੁਦਰਤ ਨੇ ਉਹਨਾਂ ਨੂੰ ਉਹੋ ਜਿਹਾ ਰੰਗ ਦਿਖਾਤਾ ਜਿਹੋ ਜਿਹਾ ਕੁਝ ਉਹਨਾਂ ਨੇ ਤੁਹਾਡੇ ਨਾਲ ਕੀਤਾ ਤੇ ਉਸ ਜਨਾਨੀ ਨੇ ਇਹਨਾਂ ਨਾਲ ਕਰਤਾ। ਪਰ ਫਿਰ ਵੀ ਇਹਨਾਂ ਨੇ ਆਪਦੀ ਗਲਤੀ ਨੂੰ ਅਹਿਸਾਸ ਮੰਨ ਕੇ ਗੁਰਦੁਆਰੇ ਦਾ ਲੜ ਫੜ ਲਿਆ। ਫਿਰ ਇਹਨਾਂ ਦੇ ਮਨ 'ਚ ਆਇਆ ਕਿ ਹੁਣ ਮੈਨੂੰ ਆਪਣੇ ਟੱਬਰ ਤੋਂ ਬਿਨਾਂ ਸਰਨਾ ਨਹੀਂ। ਬਹੁਤ ਚੰਗੀ ਗੱਲ ਹੈ ਕਿ ਇਹ ਤੁਹਾਡੀ ਜ਼ਿੰਦਗੀ 'ਚ ਵਾਪਸ ਆ ਗਏ। ਹੁਣ ਤਾਂ ਤੁਹਾਨੂੰ ਪਤਾ ਲੱਗ ਗਿਆ ਨਾ ਕਿ ਜੇ ਕੋਈ ਮਰਦ ਗਲਤ ਹੋ ਸਕਦਾ ਹੈ ਤਾਂ ਉਹਦੇ ਉੱਪਰ ਕਦੇ ਨਾ ਕਦੇ ਇਹੋ ਜਿਹਾ ਟਾਈਮ ਵੀ ਆਉਂਦਾ ਹੈ ਜਦੋਂ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਂਦਾ ਹੈ।
ਹਾਂ ਪੁੱਤ, ਇਹ ਗੱਲ ਤੇਰੀ ਸਹੀ ਹੈ, ਪਰ ਹੁਣ ਚਾਰ ਪੈਸੇ ਵੀ ਲੈ ਕੇ ਆਇਆਗਾ। ਇਹ ਗੁਰੂ ਘਰ 'ਚ ਸੇਵਾ ਕਰਦਾ ਸੀ, ਉਹ ਇਹਨੂੰ ਤਨਖਾਹ ਦੇਣੀ ਸ਼ੁਰੂ ਕਰਤੀ ਉਹਨਾਂ ਨੇ।
ਅੱਛਾ।
ਹਾਂ, ਇਹਨੇ ਕਿਹਾ ਵੀ ਮੇਰੇ ਦੋ ਧੀਆਂ ਵੀ ਸੀ, ਤੇ ਉਹ ਕਹਿੰਦੇ ਵੀ ਤੇਰੇ ਧੀਆਂ ਦੇ ਵਿਆਹ ਵਾਸਤੇ ਅਸੀਂ ਤੈਨੂੰ ਤਨਖਾਹ ਦਿਆ ਕਰਾਂਗੇ। ਪੁੱਤ, ਤੁਹਾਨੂੰ ਵੀ ਬਹੁਤ ਕੁਝ ਬੋਲ ਗਈ ਸੀ ਮੈਂ, ਤੁਸੀਂ ਮੈਨੂੰ ਮਾਫ ਕਰ ਦਿਓ। ਮੈਂ ਨਾ ਘਬਰਾਹਟ 'ਚ ਹੀ ਇੰਨੇ 'ਚ ਸੀ ਵੀ ਮੈਂ ਹਰ ਇੱਕ ਨੂੰ ਕੁਛ ਨਾ ਕੁਛ ਬੋਲਦੀ ਰਹਿੰਦੀ ਸੀਗੀ।
ਮੈਨੂੰ ਪਤਾ ਚਾਚੀ ਜੀ, ਤੁਹਾਡੇ ਦਿਮਾਗ ਤੇ ਇਹੀ ਬੋਝ ਸੀ ਨਾ ਕਿ ਮੈਂ ਆਪਣੀਆਂ ਕੁੜੀਆਂ ਨੂੰ ਕਿਵੇਂ ਵਿਆਹੂੰਗੀ। ਤੁਸੀਂ ਵੇਖ ਲਓ, ਰੱਬ ਨੇ ਤੁਹਾਡੀ ਆਪ ਹੀ ਸੁਣ ਲਈ। ਪਰ ਇੱਕ ਗੱਲ ਤਾਂ ਹੈਗੀ ਹੈ, ਬੇਸ਼ੱਕ ਤੁਸੀਂ ਚਾਚਾ ਜੀ ਨੂੰ ਮਾਫ ਕਰਤਾ ਹੋਵੇ, ਪਰ ਜੇ ਮੇਰੇ ਘਰ ਵਾਲੇ ਨੇ ਇਹੋ ਜਿਹਾ ਕੁਝ ਕੀਤਾ ਹੁੰਦਾ ਨਾ, ਮੈਂ ਉਹਨੂੰ ਜ਼ਿੰਦਗੀ ਭਰ ਮਾਫ ਨਹੀਂ ਸੀ ਕਰਨਾ।
ਮੈਂ ਕਹਿੰਨੀ ਆ ਸ਼ਾਬਾਸ਼ ਏ ਤੁਹਾਡੇ ਸਬਰ ਦੇ, ਸ਼ਾਬਾਸ਼ ਏ ਤੁਹਾਡੀ ਸਹਿਣਸ਼ੀਲਤਾ ਦੇ, ਜਿਹੜਾ ਤੁਸੀਂ ਇੰਨਾ ਕੁਛ ਸਿਹਾ ਹੁਣ ਤੱਕ। ਵੈਸੇ ਮਰਦ ਨੂੰ ਵੀ ਕੋਈ ਹੱਕ ਨਹੀਂ ਹੁੰਦਾ ਕਿਸੇ ਹੋਰ ਜਨਾ- ਜਨਾਨੀ ਨਾਲ ਟਾਈਮ ਸਪੈਂਡ ਕਰਨ ਦਾ। ਜਿਹਦੇ ਲੜ ਲੱਗੇ ਉਹਦੇ ਨਾਲ ਹੀ ਬਣ ਕੇ ਰਹੋ।
ਹਾਂ ਪੁੱਤ।
ਨਾਲੇ ਇੱਕ ਗੱਲ ਹੋਰ, ਮੰਨਿਆ ਕਿ ਬੰਦੇ ਤੋਂ ਗਲਤੀ ਹੋ ਗਈ, ਉਹਨੂੰ ਮਾਫ ਕਰਨ ਦਾ ਹੱਕ ਵੀ ਬਣਦਾ ਹੈ।
ਹਾਂ
ਪਰ ਕਿੰਨੇ ਕੁ ਵਾਰੀ? ਜੇ ਬੰਦਾ ਬਾਰ-ਬਾਰ ਗਲਤੀਆਂ ਕਰੂਗਾ ਨਾ, ਉਹ ਗਲਤੀ ਨਹੀਂ, ਉਹਦੀ ਫਿਤਰਤ ਹੁੰਦੀ ਹੈ, ਉਹ ਗਲਤੀ ਉਹਦੇ ਖੂਨ 'ਚ ਹੀ ਹੁੰਦੀਆਂ ਨੇ, ਉਹ ਬਾਰ-ਬਾਰ ਹੀ ਉਹੀ ਜਿਹੀਆਂ ਗਲਤੀਆਂ ਕਰਦਾ। ਤੇ ਇਹੋ ਜਿਹੇ ਬੰਦੇ ਨਾਲ ਤਾਂ ਚੰਗਾ ਹੈ ਉਹ ਤੋਂ ਦੂਰ ਹੀ ਹੋ ਜਾਓ, ਆਪਣੀ ਜ਼ਿੰਦਗੀ ਨਾ ਬਰਬਾਦ ਕਰੋ। ਪਰ ਤੁਸੀਂ ਸ਼ਾਇਦ ਤਾਂ ਕਰਕੇ ਸੋਚ ਲਿਆ ਕਿਉਂਕਿ ਤੁਹਾਡੀਆਂ ਕੁੜੀਆਂ ਵੀ ਜਵਾਨ ਹੋ ਗਈਆਂ, ਹੁਣ ਇਹਨਾਂ ਨੂੰ ਪਿਓ ਦੀ ਲੋੜ ਹੈ।
ਹਾਂ ਪੁੱਤ, ਘਰ ਵਿੱਚ ਕੋਈ ਬੰਦਾ ਵੀ ਨਹੀਂ ਸੀਗਾ, ਕੱਲੀ ਜਨਾਨੀ ਕਰੇ ਵੀ ਕੀ? ਬੰਦਿਆਂ ਤੋਂ ਬਿਨਾਂ ਘਰ ਵਿੱਚ ਉਜਾੜ ਪੈ ਜਾਂਦਾ, ਕਿੰਨੀ ਮਰਜ਼ੀ ਜਨਾਨੀ ਹੋਵੇ।
ਹੂੰ
ਸਹੀ ਗੱਲ ਹੈ ਚਾਚੀ ਜੀ, ਇੱਕ ਘਰ ਨੂੰ ਚਲਾਉਣ ਵਾਸਤੇ ਨਾ ਮਰਦ ਤੇ ਔਰਤ ਦੀ ਦੋਨਾਂ ਦੀ ਲੋੜ ਪੈਂਦੀ ਆ। ਚਾਚਾ ਜੀ, ਤੁਸੀਂ ਗਲਤੀ ਤਾਂ ਕਰੀ ਸੀਗੀ ਘਰ ਛੱਡ ਕੇ, ਪਰ ਜਿਹੜਾ ਤੁਸੀਂ ਵਾਪਸ ਆ ਗਏ ਨਾ, ਤੁਹਾਡੇ ਆਉਣ ਨਾਲ ਇਹਨਾਂ ਦੋਨਾਂ ਕੁੜੀਆਂ ਦੀ ਹੁਣ ਜ਼ਿੰਦਗੀ ਸੁਧਰ ਜੂਗੀ। ਜਿਹੜੀ ਇਹਨਾਂ ਨੇ ਤੁਹਾਡੇ ਜਾਣ ਪਿੱਛੋਂ ਸਜ਼ਾ ਕੱਟੀ ਹੈ ਨਾ, ਹੁਣ ਮੈਂ ਇਹ ਸੋਚ ਰਿਹਾ ਵੀ ਚੱਲ ਕਿਸੇ ਵਧੀਆ ਘਰ ਜਾ ਕੇ ਇਹ ਆਪਦੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰਨਾ।
ਬਿਲਕੁਲ ਸਹੀ ਕਿਹਾ ਇਹਨਾਂ ਨੇ। ਚਾਚਾ ਜੀ, ਜਿਹੜੇ ਹਿਸਾਬ ਨਾਲ ਤੁਸੀਂ ਗਲਤੀ ਕੀਤੀ ਸੀ ਨਾ, ਤੁਹਾਡੀ ਗਲਤੀ ਦੀ ਸਜ਼ਾ ਵੈਸੇ ਬਣਦੀ ਸੀ, ਪਰ ਫਿਰ ਵੀ ਚਲੋ ਚਾ- ਸਾਡੀ ਚਾਚੀ ਵਿਚਾਰੀ ਵਧੀਆ ਸੀਗੀ, ਬੇਸ਼ੱਕ ਉਹ ਸਾਨੂੰ ਇੰਨਾ ਕੁਝ ਬੋਲ ਜਾਂਦੀ ਸੀ, ਉਹ ਤਾਂ ਹੀ ਬੋਲਦੀ ਸੀ ਕਿਉਂਕਿ ਉਹ ਆਪਣੇ ਅੰਦਰ ਦਾ ਦੁੱਖ ਕਿਸੇ ਨੂੰ ਦੱਸਦੀ ਨਹੀਂ ਸੀ, ਬਸ ਅੰਦਰੋਂ ਅੰਦਰ ਹੀ ਘੁੱਟਦੀ ਰਹਿੰਦੀ ਸੀ। ਹੁਣ ਤੁਸੀਂ ਉਹਨਾਂ ਤੋਂ ਮਾਫੀ ਤਾਂ ਮੰਗ ਲਓ ਘੱਟੋ ਘੱਟ।
ਪੁੱਤਰਾ, ਸਜ਼ਾ ਤਾਂ ਮੈਂ ਭੁਗਤ ਹੀ ਚੁੱਕਿਆ, ਪਰ ਫਿਰ ਵੀ ਮੇਰਾ ਹੱਕ ਬਣਦਾ ਵੀ ਮੈਂ ਮਾਫੀ ਮੰਗਾਂ। ਮੈਨੂੰ ਉਹ ਤਾਂ ਇਕੱਲੇ ਕੀ, ਮੈਨੂੰ ਸਾਰਾ ਪਰਿਵਾਰ ਹੀ ਮਾਫ ਕਰ ਦਿਓ।
ਚਲੋ ਕੋਈ ਨਾ, ਮਾਫ ਕਰਤਾ ਤੁਹਾਨੂੰ, ਪਰ ਹੁਣ ਤੁਸੀਂ ਦੋਹੇ ਜਣੇ ਨਾ ਆਪਦੀਆਂ ਕੁੜੀਆਂ ਵੱਲ ਵੇਖ ਲਓ, ਕਰਾ ਦਿਓ ਇਹਨਾਂ ਦਾ ਡੋਲਾ ਕਿਤੇ, ਨਹੀਂ ਤਾਂ ਨਾ ਜੇ ਉਨੱਤੀ ਉਨੱਤੀ ਸਾਲ ਤੋਂ ਟੱਪ ਗਈਆਂ, ਇਹ ਛੜੀਆਂ ਵੱਜਿਆ ਕਰਨਗੀਆਂ, ਫਿਰ ਤਾਂ ਅਸੀਂ ਵੀ ਕਿਹਾ ਕਰਾਂਗੇ ਫਲਾਣੇ ਦੀਆਂ ਛੜੀਆਂ।
ਸਹੀ ਗੱਲ ਹੈ ਪੁੱਤ ਤੇਰੀ।
ਉਹ ਭਾਈ, ਅਸੀਂ ਨਾ ਦੋਨੇ ਜੀ ਇਸੇ ਕਰਕੇ ਤੁਹਾਡੇ ਕੋਲੇ ਆਏ ਆ। ਬੇਟੀਆਂ ਤਾਂ ਪਹਿਲਾਂ ਭੱਜ ਕੇ ਆ ਗਈਆਂ, ਵੀ ਇਹਨਾਂ ਦੀ ਸ਼ਾਦੀ ਵਾਸਤੇ, ਜਿਵੇਂ ਵੀ ਕੋਈ ਰਿਸ਼ਤੇ ਵਾਸਤੇ ਤੁਹਾਡੇ ਕੋਲੇ ਅਸੀਂ ਆਏ ਆ ਕਰ।
ਹੈਗੇ ਨੇ ਦੀਦੀ, ਹੁਣ ਤਾਂ ਤੁਹਾਡੇ ਦਿਓਰਾਂ ਦੇ ਫੋਟੋ ਦਿਖਾ ਦਿਓ।
ਬਾਈ, ਉਹਨਾਂ ਨੂੰ ਤਾਂ ਮੰਗਣਾ ਹੋ ਗਿਆ ਦੋਹਾਂ ਦਾ।
ਤੁਸੀਂ
ਸੱਚੀ?
ਹਾਏ,
ਲੇਟ ਹੋ ਗਏ ਤੁਸੀਂ।
ਹੋਰ।
ਲੈ।
ਹੋਰ।
ਮੈਨੂੰ ਤਾਂ ਬਲਾ ਹੀ ਪਸੰਦ ਸੀਗਾ ਉਹ ਜਿਹੜਾ ਵੱਡਾ ਸੀ।
ਚੱਲ ਹੋਰ ਲੱਭ ਲਾਂਗੇ।
ਮੈਨੂੰ ਵੀ।
ਚੱਲ ਕੋਈ ਗੱਲ ਨਹੀਂ ਪੁੱਤ, ਕੋਈ ਹੋਰ ਚੰਗੇ ਜਿਹੇ ਮੁੰਡੇ ਲੱਭ ਲਓ ਤੇ ਆਪਾਂ ਇਹਨਾਂ ਦਾ ਦੋਨਾਂ ਦਾ ਰਿਸ਼ਤਾ ਕਰਾਂਗੇ।
ਮਜ਼ਾਕ ਕਰਦੀ ਆ, ਉਹ ਹਲੇ ਕੁਵਾਰੇ ਹੀ ਨੇ, ਕੋਈ ਮੰਗਣਾ ਨਹੀਂ ਹੋਇਆ। ਮੈਂ ਤੁਹਾਡਾ ਉਹਨਾਂ ਨਾਲ ਰਿਸ਼ਤਾ ਨਾ ਇੱਕ ਸ਼ਰਤ ਤੇ ਕਰਾਉਂਗੀ।
ਸ਼ਰਤ ਕੀ ਹੈ?
ਜੇ ਤੁਸੀਂ ਮੇਰੇ ਨਾਲ ਸਾਰੇ ਪਿੰਡ ਦਾ ਗੇੜਾ ਦੇ ਕੇ ਆਉਂਗੀਆਂ। ਆਜੋ, ਚਲੋ ਝੂਟੇ ਲੈ ਕੇ ਆਵਾਂਗੇ।
ਹਾਂ। ਆਜਾ।
ਹਾਂ, ਆਜੋ।
ਉਹ ਟਾਈਮ ਨਾਲ ਮੁੜਿਆ ਨਾਲੇ।
ਅਸੀਂ ਨਹੀਂ ਆਉਂਦੇ ਹੁਣ।
ਕਿੱਡੀਆਂ ਕਾਮਲੀਆਂ ਮੈਂ।
ਚੱਲ ਮੈਂ ਕਰ, ਤੂੰ ਚਾਹ ਦੀ ਘੁੱਟ ਧਰ ਲੈ।
ਬਹਿ ਜਾਓ ਤੁਸੀਂ ਵੀ, ਚਾਹ ਪੀ ਕੇ ਜਾਇਓ।
ਚਾਚਾ ਜੀ ਆਜੋ, ਬਹਿ ਜੀ। ਚਾਚੀ ਬਹਿ ਜੀ।